ਚਿੱਠੀ ਲੈ ਕੇ ਰਾਸ਼ਟਰਪਤੀ ਕੋਲ ਵੀ ਪਹੁੰਚ ਕੀਤੀ ਗਈ, ਗ੍ਰਹਿ ਮੰਤਰਾਲੇ ਨੂੰ ਵੀ ਇਸ ਬਾਰੇ ਲਿਖਿਆ ਗਿਆ। ਤਾਂ ਜਦੋਂ ਗ੍ਰਹਿ ਮੰਤਰਾਲੇ ਨੇ ਇਸ ਚੀਜ਼ ਦਾ ਜਵਾਬ ਦਿੱਤਾ ਕਿ ਅਸੀਂ ਤੁਹਾਡੀ ਪਟੀਸ਼ਨ ਕਲੋਜ਼ ਕਰ ਦਿੱਤੀ ਹੈ। ਜਲਾਲਪੁਰ ਦੇ ਲੋਕ ਨੇ ਜਾਂ ਉੱਥੇ ਪਹੁੰਚੇ ਹੋਰ ਬਹੁਤ ਸਾਰੇ ਲੋਕ ਸੀ ਜਿਨ੍ਹਾਂ ਦਾ ਖੂਬ ਸਮਰਥਨ ਮਿਲਿਆ, ਉਹਨਾਂ ਤੋਂ ਸਹੁੰ ਵੀ ਚੁਕਵਾਈ ਹੈ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਨਸ਼ੇ ਵੱਲ ਨਹੀਂ ਵੇਖੋਗੇ। ਮੀਡੀਆ ਦੇ ਉੱਪਰ ਉਹ ਪਾਕਿਸਤਾਨ ਦੇ ਹੱਕ ਦੇ ਵਿੱਚ ਪਾਕਿਸਤਾਨ ਦੀ ਇੱਕ ਪੋਜ਼ਿਟਿਵ ਇਮੇਜ ਬਣਾਉਣ ਦੇ ਲਈ ਵੀ ਲਗਾਤਾਰ ਉਹ ਪ੍ਰਚਾਰ ਹੈ ਜਿਹੜੀ ਜੋਤੀ ਮਲਹੋਤਰਾ ਕਰ ਰਹੀ ਸੀ, ਜਿਸ ਤੋਂ ਬਾਅਦ ਇਹ ਸਾਰੀ ਕਾਰਵਾਈ ਕੀਤੀ ਗਈ ਹੈ। ਫਿਲਹਾਲ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਲੱਖ ਲੱਖ ਰੁਪਏ ਦੀ ਫੀਸ ਹੈ ਜਿਹੜੀ ਉਹ ਪ੍ਰਾਈਵੇਟ ਅਦਾਰੇ ਨੇ ਜਿਹੜੇ ਉਹ ਬੱਚਿਆਂ ਦੇ ਮਾਪਿਆਂ ਤੋਂ ਲੈਂਦੇ ਨੇ, ਬਦਲੇ ਦੇ ਵਿੱਚ ਇਨਫੈਕਟਡ ਪਾਣੀ ਪਿਆਉਣ ਦੇ ਲਈ। ਕਿ ਅੱਜ ਫਰੀਦਕੋਟ ਦੇ ਵਿੱਚ ਕਾਫੀ ਗਹਿਮਾ ਗਹਿਮੀ ਰਹੀ, ਪ੍ਰਸ਼ਾਸਨ ਹੈ ਜਿਹੜਾ ਪੁਲਿਸ ਪ੍ਰਸ਼ਾਸਨ ਉਹ ਸੜਕਾਂ ਤੇ ਉਤਰਿਆ ਦਿਖਾਈ ਦਿੱਤਾ, ਕਿਉਂਕਿ ਵੱਡੇ ਪੱਧਰ ਦੇ ਉੱਪਰ ਉੱਥੇ ਸਿਕਿਉਰਿਟੀ ਹੈ ਜਿਹੜੀ ਅੱਜ ਲਗਾਈ ਗਈ। ਹੁਣ ਕਿਤੇ ਨਾ ਕਿਤੇ ਪਲਾਨ ਇਹ ਵੀ ਹੋ ਸਕਦਾ ਹੈ ਕਿ ਅੱਜ ਪਾਰਟੀ ਨਵੀਂ ਬਣਾ ਲੈਂਦੇ ਆ, ਦੋ ਚਾਰ ਛੇ ਮਹੀਨੇ ਰੁੱਕ ਕੇ ਫੇਰ ਦੇਖ ਲਾਂਗੇ ਹਾਲਾਤ ਕੀ ਬਣਦੇ ਆ ਤੇ ਫਿਰ ਉਸ ਅਕੋਰਡਿੰਗ ਪਲਟੀ ਮਾਰ ਲਾਂਗੇ। ਕਹਿੰਦੇ ਟੈਕਸੀ ਨਹੀਂ ਹੈ ਯੈਲੋ ਕਲਰ ਦੀ, ਇਹ ਜਹਾਜ਼ ਹੈ। ਕਹਿੰਦੇ ਚਲੋ ਜੇ ਟੈਕਸੀ ਵੀ ਸਮਝ ਲਿਆ, ਕਹਿੰਦੇ ਫਿਰ ਕਿਰਾਇਆ ਦਿੱਤਾ ਉਹਨਾਂ ਨੇ। ਸੋ ਸਵਾਲ ਤਾਂ ਇਹ ਵੀ ਵੱਡਾ ਹੈ ਕਿ ਕਿਸ ਤਰ੍ਹਾਂ ਪੰਜਾਬ ਦੇ ਸਾਧਨਾਂ ਦੀ ਲਗਾਤਾਰ ਦੁਰਵਰਤੋਂ ਹੋ ਰਹੀ ਹੈ। ਸੀਐਮ ਮਾਨ ਜੇ ਨਾਲ ਨੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਪ੍ਰਭ ਸਿੱਧੂ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਬਲਵਿੰਦਰ
ਜੀ। ਸਿੱਧੂ ਸਾਹਿਬ, ਬਲਵੰਤ ਸਿੰਘ ਰਾਜੋਆਣਾ ਜੋ ਕਿ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ ਤੇ ਸਿੱਖ ਜਥੇਬੰਦੀਆਂ ਲਗਾਤਾਰ ਮੰਗ ਕਰ ਰਹੀਆਂ ਨੇ ਵੀ ਇਹਨਾਂ ਨੂੰ ਰਿਹਾ ਕਰਨਾ ਚਾਹੀਦਾ ਜਾਂ ਇਹਨਾਂ ਦੇ ਉੱਤੇ ਜਿਹੜਾ ਫੈਸਲਾ ਉਹ ਛੇਤੀ ਸੁਣਾ ਦੇਣਾ ਚਾਹੀਦਾ ਤਾਂ ਜੋ ਇੱਕ ਪਾਸਾ ਹੋ ਜਾਵੇ। ਅੱਜ ਹੀ ਅੱਜ ਵੀ ਐਸਜੀਪੀਸੀ ਵੱਲੋਂ ਇੱਕ ਮੀਟਿੰਗ ਕੀਤੀ ਗਈ ਸੀ ਤੇ ਉਸ ਮੀਟਿੰਗ ਦੇ ਵਿੱਚ ਕਿਹਾ ਗਿਆ ਹੈ ਵੀ ਅਸੀਂ ਆਪਣਾ ਫੈਸਲਾ ਕੇਸ ਆ ਜਿਹੜਾ ਵਾਪਸ ਨਹੀਂ ਲਵਾਂਗੇ ਤੇ ਇੱਕ ਪੰਥਕ ਇਕੱਠ ਕਰਾਂਗੇ। ਜੀ
ਜੀ ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਹੁਣੀ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਨੇ, ਤਾਂ ਅਜਿਹੇ ਦੇ ਵਿੱਚ ਇੱਕ ਪਟੀਸ਼ਨ ਹੈ ਜਿਹੜੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪਾਈ ਗਈ ਹੈ। ਪਰ ਅਜਿਹੇ ਦੇ ਵਿੱਚ ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਇੱਕ ਜਿਹੜੀ ਚਿੱਠੀ ਲੈ ਕੇ ਰਾਸ਼ਟਰਪਤੀ ਕੋਲ ਵੀ ਪਹੁੰਚ ਕੀਤੀ ਗਈ, ਗ੍ਰਹਿ ਮੰਤਰਾਲੇ ਨੂੰ ਵੀ ਇਸ ਬਾਰੇ ਲਿਖਿਆ ਗਿਆ। ਤਾਂ ਜਦੋਂ ਗ੍ਰਹਿ ਮੰਤਰਾਲੇ ਨੇ ਇਸ ਚੀਜ਼ ਦਾ ਜਵਾਬ ਦਿੱਤਾ ਕਿ ਅਸੀਂ ਤੁਹਾਡੀ ਪਟੀਸ਼ਨ ਕਲੋਜ਼ ਕਰ ਦਿੱਤੀ ਹੈ, ਯਾਨੀ ਕਿ ਬਿਨਾਂ ਕਿਸੇ ਫੈਸਲੇ ਤੋਂ, ਬਿਨਾਂ ਕਿਸੇ ਜਾਣਕਾਰੀ ਤੋਂ ਉਹਨਾਂ ਨੇ ਸਿਰਫ ਇੱਕੋ ਚਿੱਠੀ ਲਿਖੀ ਕਿ ਤੁਹਾਡੀ ਅਸੀਂ ਪਟੀਸ਼ਨ ਹੈ ਜਿਹੜੀ ਉਹ ਕਲੋਜ਼ ਕਰਤੀ ਹੈ, ਚਿੱਠੀ ਬੰਦ ਕਰਤੀ ਹੈ। ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਜਿਹੜੇ ਉਹ ਥੋੜੇ ਜਿਹੇ ਗੁੱਸੇ ਦੇ ਵਿੱਚ ਆਏ, ਤੈਸ ਦੇ ਵਿੱਚ ਆਏ, ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਸਾਰੀ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਇਕੱਠੇ ਕੀਤਾ, ਵਕੀਲ ਨੇ ਜਿਹੜੇ ਉਹਨਾਂ ਨੂੰ ਇਕੱਠੇ ਕੀਤਾ। ਸੋ ਸੀਨੀਅਰ ਵਕੀਲਾਂ ਦੇ ਨਾਲ ਗੱਲਬਾਤ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਕਿਉਂਕਿ ਵਾਰ-ਵਾਰ ਰਾਜੋਆਣਾ ਸਾਹਿਬ ਕਹਿ ਰਹੇ ਨੇ ਕਿ ਤੁਸੀਂ ਮੇਰੀ ਪਟੀਸ਼ਨ ਜਿਹੜੀ ਕੋਰਟ ਦੇ ਵਿੱਚ ਪਾਈ ਹੈ ਉਹਨੂੰ ਵਾਪਸ ਲੈ ਲਓ, ਪਰ ਹੁਣ ਐਸਜੀਪੀਸੀ ਇਸ ਫੈਸਲੇ ਤੇ ਪਹੁੰਚੀ ਹੈ ਕਿ ਉਹ ਜਿਹੜੀ ਪਟੀਸ਼ਨ ਹੈ ਉਹ ਵਾਪਸ ਨਹੀਂ ਲਈ ਜਾਏਗੀ ਤੇ ਜਿਹੜੀ ਅਦਾਲਤੀ ਲੜਾਈ ਹੈ ਉਹ ਲਗਾਤਾਰ ਐਸਜੀਪੀਸੀ ਹੈ ਜਿਹੜੀ ਉਹ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ, ਭਾਈ ਰਾਜੋਆਣਾ ਉਹਨਾਂ ਦੇ ਹੱਕ ਦੇ ਵਿੱਚ ਲੜੇਗੀ। ਜਿਸ ਤੋਂ ਬਾਅਦ ਅੱਜ ਇੱਕ ਪ੍ਰੈਸ ਕਾਨਫਰੰਸ ਹੈ ਜਿਹੜੀ ਉਹ ਵੀ ਕੀਤੀ ਗਈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਿਹੜੀ ਗੱਲਬਾਤ ਹੋਈ ਹੈ ਇਹ ਇੱਕ ਤਾਂ ਇਹੀ ਕਿ ਉਹ ਸਰਕਾਰ ਦੇ ਅੱਗੇ ਨਹੀਂ ਝੁਕਣਗੇ, ਸੈਂਟਰ ਗਵਰਨਮੈਂਟ ਦੇ ਅੱਗੇ ਕਿਸੇ ਵੀ ਤਰ੍ਹਾਂ ਝੁਕਣ ਦਾ ਕੋਈ ਇਰਾਦਾ ਨਹੀਂ ਹੈ। ਜਿਹੜਾ ਦਬਾਅ ਲਗਾਤਾਰ ਸੈਂਟਰ ਨੇ ਬਣਾਇਆ ਉਸ ਦੇ ਅੱਗੇ ਕਿਸੇ ਵੀ ਤਰੀਕੇ ਦਾ ਕੋਈ ਡਰ ਖੌਫ ਨਹੀਂ ਮੰਨਾਂਗੇ। ਨਾਲ ਨਾਲ ਇਹ ਵੀ ਕਿਹਾ ਗਿਆ ਕਿ ਪਟੀਸ਼ਨ ਵਾਪਸ ਨਹੀਂ ਲਈ ਜਾਵੇਗੀ ਤੇ ਨਾਲ ਨਾਲ ਇੱਕ ਗੱਲ ਹੋਰ ਵੀ ਕੀਤੀ ਗਈ ਹੈ ਕਿ ਪੰਥਕ ਇਕੱਠ ਕੀਤਾ ਜਾਵੇਗਾ। ਅਨਾਉਂਸਮੈਂਟ ਕਰ ਦਿੱਤੀ ਗਈ ਹੈ, ਐਲਾਨ ਹੋ ਚੁੱਕਿਆ ਹੈ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਐਸਜੀਪੀਸੀ ਭਾਈ ਬਲਵੰਤ ਸਿੰਘ ਰਾਜੋਆਣਾ ਸਮੇਤ ਜਿੰਨੇ ਵੀ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਪੰਥਕ ਇਕੱਠ ਕਰਨ ਜਾ ਰਹੀ ਹੈ। ਪੰਥਕ ਇਕੱਠ ਕਦੋਂ ਹੋਏਗਾ ਇਸ ਬਾਬਤ ਹਾਲੇ ਤੱਕ ਤਰੀਕ ਤੇ ਦਿਨ ਹੈ ਜਿਹੜਾ ਬਲਵਿੰਦਰ ਉਹ ਤੈਅ ਨਹੀਂ ਕੀਤਾ ਗਿਆ, ਪਰ ਇਸ ਦੇ ਵਿੱਚ ਧਾਰਮਿਕ, ਸਮਾਜਿਕ ਤੇ ਆਮ ਜਿਹੜੇ ਲੋਕ ਨੇ, ਧਾਰਮਿਕ ਸਮਾਜਿਕ ਕਮੇਟੀਆਂ, ਜਥੇਬੰਦੀਆਂ, ਨਿਹੰਗ ਸਿੰਘ, ਆਮ ਲੋਕ, ਸਿੱਖ ਪੰਥ, ਹਰ ਇੱਕ ਨੂੰ ਜਿਹੜਾ ਖੁੱਲ੍ਹਾ ਸੱਦਾ ਹੈ ਉਹ ਦਿੱਤਾ ਗਿਆ ਤੇ ਜਿਸ ਦਿਨ ਵੀ ਇਸ ਦੀ ਤਰੀਕ ਦੀ ਅਨਾਉਂਸਮੈਂਟ ਹੋਏਗੀ ਸਾਰਿਆਂ ਨੂੰ ਪਹੁੰਚਣ ਲਈ ਅਪੀਲ ਕੀਤੀ ਗਈ ਹੈ ਤਾਂ ਕਿ ਇੱਕ ਵੱਡਾ ਇਕੱਠ ਹੈ ਉਹ ਸਰਕਾਰ ਨੂੰ ਦਿਖਾਇਆ ਜਾ ਸਕੇ ਕਿ ਜੇਕਰ ਤੁਹਾਨੂੰ ਇਹ ਲੱਗਦਾ ਹੈ ਕਿ ਬੰਦੀ ਸਿੰਘਾਂ ਦੇ ਪਿੱਛੇ ਆਵਾਜ਼ ਚੁੱਕਣ ਵਾਲਾ ਕੋਈ ਨਹੀਂ ਹੈ ਤਾਂ ਸ਼ਾਇਦ ਤੁਸੀਂ ਬਹੁਤ ਗਲਤ ਹੋ। ਤਾਂ ਐਸਜੀਪੀਸੀ ਨੇ ਉਸ ਦਾ ਠੇਕਾ ਚੁੱਕਿਆ, ਦਾਰੋਮਦਾਰ ਹੈ ਜਿਹੜਾ ਉਹ ਆਪਣੇ ਮੋਢਿਆਂ ਦੇ ਉੱਪਰ ਚੁੱਕਿਆ, ਜਿਸ ਨੂੰ ਲੈ ਕੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਬੇਸ਼ੱਕ ਰਾਸ਼ਟਰਪਤੀ ਦੇ ਵੱਲੋਂ ਜਾਂ ਗ੍ਰਹਿ ਮੰਤਰਾਲੇ ਦੇ ਵੱਲੋਂ ਸਾਡੀ ਚਿੱਠੀ ਦੇ ਉੱਪਰ ਗੌਰ ਨਹੀਂ ਕੀਤੀ ਗਈ, ਪਰ ਉਹ ਇੱਕ ਵਾਰ ਮੁੜ ਤੋਂ ਪੰਜਾਬ ਦੇ ਜਿਹੜੇ ਰਾਜਪਾਲ ਨੇ ਉਹਨਾਂ ਦੇ ਕੋਲ ਜਾਣਗੇ, ਉਹਨਾਂ ਦੇ ਕੋਲ ਜਾ ਕੇ ਇਸ ਬਾਬਤ ਇੱਕ ਵਾਰ ਫਿਰ ਤੋਂ ਚਿੱਠੀ ਦੇਣਗੇ ਤਾਂ ਕਿ ਰਾਜਪਾਲ ਇੱਕ ਜਰੀਆ ਬਣ ਸਕਣ ਕੇਂਦਰ ਸਰਕਾਰ ਤੇ ਐਸਜੀਪੀਸੀ ਦੇ ਵਿਚਕਾਰ ਤੇ ਇਹ ਸੁਨੇਹਾ ਜਿਹੜਾ ਫਿਰ ਕੇਂਦਰ ਨੂੰ ਪਹੁੰਚਾਇਆ ਜਾ ਸਕੇ ਤਾਂ ਕਿ ਹੋ ਸਕਦਾ ਰਾਜਪਾਲ ਕਿਤੇ ਨਾ ਕਿਤੇ ਇਸ ਮਾਮਲੇ ਦੇ ਵਿੱਚ ਕੋਈ ਮਦਦ ਹੈ ਜਿਹੜੀ ਉਹ ਪੰਜਾਬ ਦੀ, ਪੰਜਾਬੀਆਂ ਦੀ, ਸਿੱਖਾਂ ਦੀ ਜਾਂ ਫਿਰ ਉਹਨਾਂ ਬੰਦੀ ਸਿੰਘਾਂ ਦੀ ਕਰ ਸਕਣ, ਇਸ ਲਈ ਇਹ ਫੈਸਲੇ ਲਏ ਗਏ ਹੈ। ਸੋ ਬਲਵਿੰਦਰ, ਹੁਣ ਦੇਖਣਾ ਹੋਏਗਾ ਕਿ ਪਟੀਸ਼ਨ ਨਾ ਵਾਪਸ ਲੈਣ ਦਾ ਤਾਂ ਕਲੀਅਰ ਹੈ ਕਿ ਨਹੀਂ ਲਈ ਜਾਏਗੀ। ਹੁਣ ਹਾਲ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਕੱਠ ਹੋਣਾ ਉਹ ਕਦੋਂ ਹੋਣਾ ਤੇ ਕਿਸ ਪੱਧਰ ਤੇ ਕੀਤਾ ਜਾਣਾ ਹੈ, ਉਸ ਮੌਕੇ ਕਿਸ ਤਰ੍ਹਾਂ ਦਾ ਸੁਨੇਹਾ ਹੋਏਗਾ, ਇਹ ਦੇਖਣਾ ਜ਼ਰੂਰ ਲਾਜ਼ਮੀ ਹੋਏਗਾ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਵੀ ਨਸ਼ਿਆਂ ਨੂੰ ਜਾਗਰੂਕ ਕਰਨ ਦੇ ਲਈ ਇੱਕ ਵੱਡੀ ਰੈਲੀ ਕੀਤੀ ਗਈ ਹੈ ਤੇ ਉਸ ਰੈਲੀ ਦੇ ਵਿੱਚ ਲੋਕਾਂ ਦਾ ਬਹੁਤ ਸਾਥ ਮਿਲਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਨਸ਼ਿਆਂ ਦੀ ਗੱਲ ਕੀਤੀ, ਉਹਨੇ ਕਿਹਾ ਕਿ ਸਭ ਤੋਂ ਵੱਡਾ ਦੁੱਖ ਹੈ ਜਿਹੜਾ ਘਰ ਦੀਆਂ ਔਰਤਾਂ ਨੂੰ ਹੁੰਦਾ, ਕਿਉਂਕਿ ਉਹਨੇ ਚੁੱਲ੍ਹਾ ਚਲਾਉਣਾ ਹੁੰਦਾ ਹੈ ਤੇ ਜਿਹੜੇ ਪਰਿਵਾਰ ਦੇ ਨਸ਼ਾ ਕਰਦੇ ਨੇ ਉਹਨਾਂ ਨੂੰ ਲੈ ਕੇ ਵੀ ਬਹੁਤ ਚਿੰਤਾ ਕਰਦੇ ਨੇ ਮਾਵਾਂ, ਅਜਿਹੀਆਂ ਚੀਜ਼ ਹੁੰਦੀਆਂ। ਤੇ ਦੂਜੇ ਪਾਸੇ ਪਾਣੀਆਂ ਦੇ ਮੁੱਦੇ ਤੇ ਬੋਲੇ, ਉਹਨੇ ਕਿਹਾ ਵੀ ਪਾਣੀਆਂ ਦਾ ਮੁੱਦਾ ਅਸੀਂ ਕਿਸੇ ਵੀ ਹੱਕ ਦੇ ਵਿੱਚ ਨਹੀਂ ਹਾਂ ਵੀ ਅਸੀਂ ਦੂਜੇ ਸੂਬੇ ਨੂੰ ਪਾਣੀ ਦਈਏ ਜੀ।
ਜੀ ਬਲਵਿੰਦਰ, ਬਿਲਕੁਲ। ਸੋ ਯੁੱਧ ਨਸ਼ਿਆਂ ਵਿਰੁੱਧ ਇਹ ਜਿਹੜੀ ਮੁਹਿੰਮ ਹੈ, ਇਹ ਪਿਛਲੇ ਕਈ ਸਮੇਂ ਤੋਂ, ਲੰਬੇ ਸਮੇਂ ਤੋਂ ਚੱਲ ਰਹੀ ਹੈ। ਤਾਂ ਅਜਿਹੇ ਦੇ ਵਿੱਚ ਜਿੱਥੇ ਪਹਿਲਾਂ ਪ੍ਰਸ਼ਾਸਕੀ ਪੰਜਾ, ਜਿਹਨੂੰ ਪੀਲਾ ਪੰਜਾ ਕਹਿੰਦੇ ਆ, ਉਹ ਚੱਲਿਆ, ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਰਾਜਪਾਲ ਨੇ ਉਹਨਾਂ ਨੇ ਇੱਕ ਨਸ਼ਿਆਂ ਵਿਰੁੱਧ ਯਾਤਰਾ, ਪਦ ਯਾਤਰਾ ਜਿਹੜੀ ਪੈਦਲ ਯਾਤਰਾ ਉਹ ਕੱਢੀ, ਜਿਸ ਨੇ ਦੇ ਵਿੱਚ ਮਾਝਾ ਤੇ ਦੁਆਬਾ ਜਿਹੜੇ ਹਲਕੇ ਨੇ, ਏਰੀਏ ਨੇ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਉੱਥੇ ਪਿੰਡ-ਪਿੰਡ ਜਾ ਕੇ ਇਸ ਮੁਹਿੰਮ ਦਾ ਪ੍ਰਚਾਰ ਕੀਤਾ ਗਿਆ। ਜਿਸ ਤੋਂ ਬਾਅਦ ਹੁਣ ਅਗਲੀ ਵਾਰੀ ਆਈ ਹੈ ਕਿ ਮੁੱਖ ਮੰਤਰੀ ਮਾਨ ਸਾਹਿਬ ਨੇ ਜਿਹੜੇ ਉਹ ਆਪ ਮੈਦਾਨ ਦੇ ਵਿੱਚ ਆ ਖੜੇ ਹੋਏ ਨੇ। ਉਹ ਕਹਿੰਦੇ ਕਿ ਹੁਣ ਮੈਂ ਲੋਕਾਂ ਤੱਕ ਖੁਦ ਇਸ ਚੀਜ਼ ਦਾ ਸੁਨੇਹਾ ਪਹੁੰਚਾਵਾਂਗਾ, ਸਿਰਫ ਵੀਡੀਓ ਦੇ ਜ਼ਰੀਏ ਨਹੀਂ ਬਲਕਿ ਜਗ੍ਹਾ ਜਗ੍ਹਾ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕਰਾਂਗਾ ਤੇ ਇਸ ਬਾਬਤ ਜਾਣਕਾਰੀ ਦੇਵਾਂਗਾ। ਸੋ ਇਸ ਸੰਬੰਧੀ ਅੱਜ ਇੱਕ ਰਾਜ ਪੱਧਰੀ ਸਮਾਗਮ ਹੈ ਜਿਹੜਾ ਉਹ ਕਰਵਾਇਆ ਗਿਆ ਟਾਂਡਾ ਦੇ ਪਿੰਡ ਜਲਾਲਪੁਰ ਦੇ ਵਿੱਚ, ਜਿੱਥੇ ਮੁੱਖ ਮੰਤਰੀ ਮਾਨ ਹੋਣਾ ਦੇ ਨਾਲ ਅਰਵਿੰਦ ਕੇਜਰੀਵਾਲ ਨੇ ਜਿਹੜੇ ਉਹ ਵੀ ਮੌਜੂਦ ਰਹੇ। ਸੋ ਇਸ ਸਮਾਗਮ ਦੇ ਵਿੱਚ ਉਹਨਾਂ ਨੇ ਜੋ ਜਲਾਲਪੁਰ ਦੇ ਲੋਕ ਨੇ ਜਾਂ ਉੱਥੇ ਪਹੁੰਚੇ ਹੋਰ ਬਹੁਤ ਸਾਰੇ ਲੋਕ ਸੀ ਜਿਨ੍ਹਾਂ ਦਾ ਖੂਬ ਸਮਰਥਨ ਮਿਲਿਆ, ਉਹਨਾਂ ਤੋਂ ਸਹੁੰ ਵੀ ਚੁਕਵਾਈ ਹੈ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਨਸ਼ੇ ਵੱਲ ਨਹੀਂ ਵੇਖੋਗੇ, ਨਸ਼ੇ ਵਰਗੀਆਂ ਮਾੜੀਆਂ ਆਦਤਾਂ ਆਪਣੇ ਸਰੀਰ ਨੂੰ ਨਹੀਂ ਲਗਾਓਗੇ। ਜਿਸ ਤੋਂ ਬਾਅਦ ਉਹਨਾਂ ਨੇ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਿਤ ਕੀਤਾ, ਤਾਂ ਇਹ ਵੀ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਬਹੁਤ ਸਾਰੇ ਹੋਕੇ ਗਲੀ-ਗਲੀ ਦੇ ਵਿੱਚ ਦਿੱਤੇ ਜਾਣਗੇ, ਜਿੱਥੇ ਪ੍ਰਚਾਰ ਪ੍ਰਸਾਰ ਕੀਤਾ ਜਾਏਗਾ ਕਿ ਨਸ਼ਿਆਂ ਦੀ ਰੋਕਥਾਮ ਕਰਨੀ ਚਾਹੀਦੀ ਹੈ। ਤਾਂ ਅਜਿਹੇ ਦੇ ਵਿੱਚ ਜਿੱਥੇ ਇਹਦੇ ਦੋ ਪੱਖ ਨੇ ਬਲਵਿੰਦਰ, ਇੱਕ ਪਾਸੇ ਤਾਂ ਵਿਰੋਧੀ ਇਸ ਚੀਜ਼ ਨੂੰ ਕਹਿ ਰਹੇ ਨੇ ਕਿ ਤੁਸੀਂ ਕੱਲਾ ਪ੍ਰਚਾਰ ਕਰ ਰਹੇ ਹੋ, ਤੁਸੀਂ ਸਿਰਫ ਮਸ਼ਹੂਰੀਆਂ ਕਰ ਰਹੇ ਹੋ, ਪਰ ਸਵਾਲ ਤਾਂ ਇਹ ਖੜਾ ਹੁੰਦਾ ਹੈ ਕਿ ਪਿਛਲੀਆਂ ਸਰਕਾਰਾਂ ਦੇ ਵੱਲੋਂ ਤਾਂ ਮਸ਼ਹੂਰੀਆਂ ਕਰਕੇ ਵੀ ਨਸ਼ਾ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਬਹੁਤ ਹੀ ਪਵਿੱਤਰ ਗੁਟਕਾ ਸਾਹਿਬ ਦੇ ਉੱਪਰ ਹੱਥ ਰੱਖ ਕੇ ਵੀ ਲੀਡਰ ਨੇ ਜਿਹੜੇ ਉਹ ਮੁੱਕਰੇ ਨੇ। ਸੋ ਸਾਨੂੰ ਇਸ ਚੀਜ਼ ਦੀ ਤਾਰੀਫ ਕਰਨੀ ਚਾਹੀਦੀ ਹੈ ਕਿ ਜੇਕਰ ਕੋਈ ਮੈਦਾਨ ਦੇ ਵਿੱਚ ਆਇਆ ਹੈ, ਇਸ ਬਾਰੇ ਆਵਾਜ਼ ਚੁੱਕੀ ਗਈ ਹੈ, ਕਿਉਂਕਿ ਸਾਨੂੰ ਵੀ ਲੰਬਾ ਸਮਾਂ ਹੋ ਗਿਆ ਬਲਵਿੰਦਰ ਕੰਮ ਕਰਦੇ ਹੋਏ, ਐਡੀ ਵੱਡੀ ਮੁਹਿੰਮ ਹੁਣ ਤੱਕ ਅਸੀਂ ਨਹੀਂ ਦੇਖੀ ਕਿ ਕਿਸੇ ਸਰਕਾਰ ਵੱਲੋਂ ਚੁੱਕੀ ਗਈ ਹੋਵੇ, ਵਿੱਢੀ ਗਈ ਹੋਵੇ ਮੁਹਿੰਮ ਨਸ਼ਿਆਂ ਦੇ ਖਿਲਾਫ।
ਜੀ
ਸੋ ਜੇ ਮੁੱਖ ਮੰਤਰੀ ਉਹਨਾਂ ਨੇ ਵਿੱਢੀ ਹੈ ਤਾਂ ਸਾਨੂੰ ਇਸ ਦੀ ਤਾਰੀਫ ਹੈ ਜਿਹੜੀ ਉਹ ਕਰਨੀ ਚਾਹੀਦੀ ਹੈ ਜੀ। ਬਿਲਕੁਲ। ਬਾਕੀ ਪਾਣੀਆਂ ਦੇ ਮੁੱਦੇ ਦੇ ਉੱਪਰ ਉਹ ਜਿੱਥੇ ਵੀ ਜਾਂਦੇ ਨੇ, ਜਦੋਂ ਵੀ ਬੈਠਦੇ ਉੱਠਦੇ ਨੇ, ਹੋਕਾ ਜ਼ਰੂਰ ਦਿੰਦੇ ਨੇ। ਹੋਕਾ ਅੱਜ ਫਿਰ ਦਿੱਤਾ ਹੈ ਕਿ ਪੰਜਾਬ ਕੋਲੇ ਪਾਣੀ ਆਪਣਾ ਹੀ ਘੱਟ ਹੈ, ਤੁਹਾਨੂੰ ਦੇਣ ਜੋਗਾ ਸਾਡੇ ਕੋਲ ਪਾਣੀ ਨਹੀਂ ਹੈ। ਜੀ
ਜੀ ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਪਾਕਿਸਤਾਨੀ ਜਾਸੂਸ ਆਏ ਦਿਨ ਹੀ ਨਵੇਂ-ਨਵੇਂ ਨਿਕਲ ਕੇ ਸਾਹਮਣੇ ਆ ਰਹੇ ਨੇ। ਇੱਕ ਯੂਟਿਊਬਰ ਨੇ, ਬੜੇ ਮਸ਼ਹੂਰ ਨੇ, ਹਰਿਆਣਾ ਦੇ ਨੇ ਜੀ, ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਕਿਉਂਕਿ ਉਹ ਪਾਕਿਸਤਾਨ ਦੀ ਜਾਸੂਸੀ ਕਰਦੇ ਸੀ ਜੀ।
ਬਲਵਿੰਦਰ, ਅੱਜ ਹਰਿਆਣਾ ਦੇ ਵਿੱਚ ਇਸ ਸੰਬੰਧ ਦੇ ਵਿੱਚ ਦੋ ਵੱਡੀਆਂ ਕਾਰਵਾਈਆਂ ਹੋਈਆਂ ਨੇ। ਅੱਜ ਦੁਪਹਿਰ ਦੇ ਸਮੇਂ ਇੱਕ ਨੌਜਵਾਨ ਮੁੰਡਾ ਜਿਹੜਾ ਉਹ ਫੜਿਆ ਗਿਆ ਤੇ ਜਿਸ ਦੀ ਉਮਰ ਬਹੁਤ ਘੱਟ ਦੱਸੀ ਜਾ ਰਹੀ ਹੈ, ਲਗਭਗ ਸਤਾਰਾਂ, ਅਠਾਰਾਂ, ਉੱਨੀ ਸਾਲ ਦੇ ਤਕਰੀਬਨ ਉਸ ਦੀ ਉਮਰ ਹੈ ਜਾਂ ਮੇਬੀ ਇਸ ਤੋਂ ਵੀ ਘੱਟ ਹੋਏਗੀ। ਪਹਿਲਾਂ ਉਸ ਨੂੰ ਫੜਿਆ ਗਿਆ ਤੇ ਦੱਸਿਆ ਜਾ ਰਿਹਾ ਕਿ ਉਹ ਪਟਿਆਲਾ ਦਾ ਰਹਿਣ ਵਾਲਾ ਹੈ, ਪਰ ਹਰਿਆਣਾ ਦੇ ਵਿੱਚ ਫੜਿਆ ਗਿਆ। ਕਰਤਾਰਪੁਰ ਸਾਹਿਬ ਜਾਣ ਦੇ ਬਹਾਨੇ ਦੇ ਨਾਲ ਪਾਕਿਸਤਾਨ ਦੇ ਵਿੱਚ ਉਹਨੇ ਕਈ ਵਾਰ ਵਿਜ਼ਿਟ ਕੀਤਾ, ਕਈ ਵਾਰੀ ਗਿਆ ਉਹ ਉੱਥੇ, ਪਾਕਿਸਤਾਨ ਏਜੰਸੀਆਂ ਦੇ ਸੰਪਰਕ ਦੇ ਵਿੱਚ ਆਇਆ, ਕਿਉਂਕਿ ਉਸ ਨੂੰ ਪੈਸੇ ਦੇ ਨਾਲ ਨਾਲ ਇੱਕ ਟਰੈਪ ਦੇ ਵਿੱਚ ਫਸਾਇਆ ਗਿਆ ਸੀ, ਜਿੱਥੇ ਪਾਕਿਸਤਾਨੀ ਕੁੜੀਆਂ ਦੇ ਨਾਲ ਉਹਦਾ ਸੰਪਰਕ ਕਰਾਇਆ ਗਿਆ। ਸੋ ਛੋਟੀ ਉਮਰ ਹੋਣ ਦੇ ਕਰਕੇ ਇਨਫਲੂਐਂਸ ਹੈ ਜਿਹੜਾ ਉਹ ਜਲਦੀ ਹੋ ਗਿਆ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਉਹਨੂੰ ਫੜ ਲਿਆ ਤੇ ਜਾਣਕਾਰੀ ਇਹ ਵੀ ਮਿਲੀ ਹੈ ਕਿ ਕਈ ਤਰ੍ਹਾਂ ਦੀਆਂ ਖੂਫੀਆ ਜਾਣਕਾਰੀਆਂ ਦੇਸ਼ ਦੇ ਬਾਰੇ ਉਹਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ। ਸੋ ਦੂਜਾ ਜਿਹੜਾ ਕੇਸ ਤੁਸੀਂ ਗੱਲ ਕਰ ਰਹੇ ਹੋ, ਇਹ ਮਸ਼ਹੂਰ ਟਰੈਵਲਰ ਬਲੌਗਰ ਨੇ ਜਿਨ੍ਹਾਂ ਦਾ ਨਾਮ ਹੈ ਜੋਤੀ ਮਲਹੋਤਰਾ। ਉਹਨਾਂ ਦੇ ਉੱਪਰ ਅੱਜ ਇਸ ਤਰ੍ਹਾਂ ਦੇ ਦੋਸ਼ ਲੱਗੇ ਨੇ। ਲੱਖਾਂ ਫਾਲੋਅਰ ਨੇ ਸੋਸ਼ਲ ਮੀਡੀਆ ਦੇ ਉੱਪਰ ਜੋਤੀ ਮਲਹੋਤਰਾ ਦੇ। ਸੋ ਉਹਨਾਂ ਨੇ ਦੱਸਿਆ ਕਿ ਦੇਸ਼ ਵਿਰੋਧੀ ਗਤੀਵਿਧੀਆਂ ਅਤੇ ਪਾਕਿਸਤਾਨ ਦੀਆਂ ਖੂਫੀਆ ਏਜੰਸੀਆਂ ਦੇ ਨਾਲ ਸਬੰਧ ਹੋਣ ਦੇ ਕਰਕੇ ਦੋ ਦੋਸ਼ਾਂ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦਾ ਆਪਣਾ ਕੋਈ ਚੈਨਲ ਵੀ ਹੈ ਜਿਸ ਤੇ ਜਾਣਕਾਰੀ ਸਾਂਝੀ ਕਰਦੇ ਹੈ। ਸੋ ਮਾਮਲੇ 'ਚ ਹੁਣ ਤੱਕ ਟੋਟਲ ਛੇ ਲੋਕ ਗ੍ਰਿਫਤਾਰ ਹੋ ਚੁੱਕੇ ਨੇ ਤੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਹਰਿਆਣਾ ਦੇ ਨਾਲ ਨਾਲ ਪੰਜਾਬ ਦੇ ਵੀ ਕਈ ਹਿੱਸਿਆਂ ਤੋਂ ਇਸ ਕੇਸ ਦੇ ਸੰਬੰਧੀ ਕਈ ਤਰ੍ਹਾਂ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਦੋ ਹਜ਼ਾਰ ਤੇਈ ਦੇ ਵਿੱਚ ਜੋਤੀ ਮਲਹੋਤਰਾ ਨੇ ਜਿਹੜਾ ਪਾਕਿਸਤਾਨ ਦਾ ਦੌਰਾ ਕੀਤਾ ਸੀ, ਪਾਕਿਸਤਾਨ ਦੀ ਵਿਜ਼ਿਟ ਸੀ ਉਹਨਾਂ ਦੀ। ਉੱਥੋਂ ਜਦੋਂ ਉਹ ਜਾਂਦੇ ਨੇ ਤਾਂ ਉਸ ਸਮੇਂ ਦੌਰਾਨ ਇੱਕ ਪਾਕਿਸਤਾਨ ਹਾਈ ਕਮਿਸ਼ਨ ਦੇ ਕਰਮਚਾਰੀ ਦੇ ਨਾਲ ਉਹਨਾਂ ਦਾ ਸੰਪਰਕ ਹੁੰਦਾ ਹੈ, ਜਿਸ ਤੋਂ ਬਾਅਦ ਉਸ ਕਰਮਚਾਰੀ ਦਾ ਨਾਮ ਹੀ ਨਸ਼ਰ ਕੀਤਾ ਗਿਆ, ਜਿਸ ਦਾ ਨਾਮ ਹੈ ਅਹਿਸਾਨ ਉਰ ਰਹੀਮ ਉਰਫ ਦਾਨਿਸ਼। ਇਹਦੇ ਨਾਲ ਸੰਪਰਕ ਹੁੰਦਾ ਹੈ। ਸੰਪਰਕ ਤੋਂ ਬਾਅਦ ਉਹਨਾਂ ਦਾ ਆਪਸ 'ਚ ਗੂੜਾ ਰਿਸ਼ਤਾ ਬਣ ਜਾਂਦਾ ਹੈ, ਜਿਸ ਤੋਂ ਬਾਅਦ ਉਹ ਲਗਾਤਾਰ ਪਾਕਿਸਤਾਨ ਜਿਹੜੀ ਖੂਫੀਆ ਏਜੰਸੀ ਆ ਉਹਨਾਂ ਦਾ ਨਾਲ ਉਹਨਾਂ ਦਾ ਸੰਪਰਕ ਕਰਵਾ ਦਿੰਦੇ ਨੇ, ਖੂਫੀਆ ਏਜੰਸੀਆਂ ਦੇ ਟੱਚ ਦੇ ਵਿੱਚ ਆ ਜਾਂਦੇ ਨੇ। ਤੇ ਇਸ ਦੇ ਵਿੱਚ ਕਹਿੰਦੇ ਅਲੀ ਅਹਿਸਾਨ ਤੇ ਸ਼ਕੀਰ ਉਰਫ ਰਾਣਾ ਸ਼ਹਿਬਾਜ਼ ਹੈ ਜਿਹੜਾ, ਉਹ ਵੀ ਇਹਨਾਂ ਦੇ ਸੰਪਰਕ ਸੀ, ਜਿਸ ਦੇ ਬਕਾਇਦਾ ਨੰਬਰ ਹੈ ਜਿਹੜੇ ਉਹ ਜੋਤੀ ਮਲਹੋਤਰਾ ਦੇ ਫੋਨ ਦੇ ਵਿੱਚੋਂ ਸੇਵ ਮਿਲੇ ਆ। ਪਾਕਿਸਤਾਨੀ ਜਿਹੜੇ ਮੋਬਾਈਲ ਨੰਬਰ ਵਗੈਰਾ ਨੇ ਉਹ ਬਰਾਮਦ ਹੋਏ ਨੇ ਵਿੱਚੋਂ ਫੋਨ ਦੇ। ਇਸ ਤੋਂ ਇਲਾਵਾ ਕਹਿੰਦੇ ਕਿ WhatsApp, Telegram ਤੇ Snapchat ਜਾਂ ਫਿਰ ਕਿੰਨੀਆਂ ਵੀ ਸੋਸ਼ਲ ਮੀਡੀਆ ਜਿਹੜੀਆਂ ਨੇ, ਸੋਸ਼ਲ ਮੀਡੀਆ ਐਪਸ ਦੇ ਜ਼ਰੀਏ ਸੰਪਰਕ ਹੁੰਦਾ ਸੀ, ਉਹ ਵੀ ਸਾਰੀ ਪੁਲਿਸ ਨੇ ਜਾਣਕਾਰੀ ਕਲੈਕਟ ਕਰ ਰਹੀ ਹੈ, ਕਿਉਂਕਿ ਮੈਸੇਜਸ ਤੇ ਕਾਲਸ ਨਾਲ ਸੰਪਰਕ ਜਿਹੜਾ ਕੀਤਾ ਗਿਆ ਉਹ ਵੀ ਸਾਰਾ ਪੁਲਿਸ ਨੇ ਡਾਟਾ ਕਲੈਕਟ ਕੀਤਾ।
ਸੋ ਸੋਸ਼ਲ ਮੀਡੀਆ ਦੇ ਉੱਪਰ ਕਹਿੰਦੇ ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਦੇ ਉੱਪਰ ਉਹ ਪਾਕਿਸਤਾਨ ਦੇ ਹੱਕ ਦੇ ਵਿੱਚ ਪਾਕਿਸਤਾਨ ਦੀ ਇੱਕ ਪੋਜ਼ਿਟਿਵ ਇਮੇਜ ਬਣਾਉਣ ਦੇ ਲਈ ਵੀ ਲਗਾਤਾਰ ਉਹ ਪ੍ਰਚਾਰ ਹੈ ਜਿਹੜੀ ਜੋਤੀ ਮਲਹੋਤਰਾ ਕਰ ਰਹੀ ਸੀ, ਜਿਸ ਤੋਂ ਬਾਅਦ ਇਹ ਸਾਰੀ ਕਾਰਵਾਈ ਕੀਤੀ ਗਈ ਹੈ। ਫਿਲਹਾਲ ਗ੍ਰਿਫਤਾਰੀ ਹੋ ਚੁੱਕੀ ਹੈ, ਇੱਕ ਨਹੀਂ, ਇਕੱਲੇ ਜੋਤੀ ਮਲਹੋਤਰਾ ਨਹੀਂ, ਉਹਦੇ ਨਾਲ ਜਿੰਨੇ ਵੀ ਇਸ ਕਾਰਵਾਈ ਨੂੰ ਅੰਜਾਮ ਦੇਣ ਵਾਲੇ ਦੇਸ਼ ਧਰੋਹੀ ਸੀ, ਛੇ ਲੋਕਾਂ ਨੂੰ ਗ੍ਰਿਫਤਾਰ ਆ ਜਿਹੜਾ ਕੀਤਾ ਗਿਆ। ਸੋ ਜਿਸ ਤਰ੍ਹਾਂ ਭਾਰਤ ਪਾਕਿਸਤਾਨ ਦੇ ਦਰਮਿਆਨ ਹਾਲਾਤ ਬਣੇ ਤਾਂ ਉਹਨਾਂ ਹਾਲਾਤਾਂ ਤੋਂ ਬਾਅਦ ਹੁਣ ਜਿਹੜੀ ਪੁਲਿਸ ਹੈ, ਪਹਿਲਾਂ ਜਿੱਥੇ ਮਿਲਟਰੀ ਨੇ ਮੋਰਚਾ ਸੰਭਾਲਿਆ ਹੋਇਆ ਸੀ ਤਾਂ ਉੱਥੇ ਹੀ ਪੁਲਿਸ ਵੀ ਲਗਾਤਾਰ ਮੁਸ਼ਤੈਦ ਹੈ। ਪੁਲਿਸ ਦੇ ਵੱਲੋਂ ਸਮੇਂ-ਸਮੇਂ ਤੇ ਹਰ ਦਿਨ ਲਗਾਤਾਰ ਇਸ ਚੀਜ਼ ਬਾਰੇ ਰਿਸਰਚ ਕੀਤੀ ਜਾ ਰਹੀ ਹੈ ਕਿ ਕੋਈ ਵੀ ਪਾਕਿਸਤਾਨ ਨਾਲ ਸੰਬੰਧਿਤ ਵਿਅਕਤੀ ਇਹੋ ਜਿਹੀ ਕੋਈ ਵੀ ਜਿਹੜਾ ਕੰਮ ਹੈ ਉਹ ਦੇਸ਼ ਦੇ ਵਿੱਚ ਨਾ ਕਰ ਰਿਹਾ ਹੋਵੇ, ਜਾਸੂਸੀ ਨਾ ਕਰ ਰਿਹਾ ਹੋਵੇ, ਜਿਸ ਕਰਕੇ ਦੇਸ਼ ਨੂੰ ਖਤਰਾ ਹੋਵੇ। ਸੋ ਲਗਾਤਾਰ ਇਹਨਾਂ ਰਿਸਰਚਾਂ ਦੇ ਤਹਿਤ, ਇਹਨਾਂ ਸਰਚ ਆਪਰੇਸ਼ਨਾਂ ਦੇ ਤਹਿਤ ਬਲਵਿੰਦਰ ਜਿਹੜੀਆਂ ਲੋਕਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਸਕੂਲਾਂ ਦੇ ਵਿੱਚ ਪੀਣ ਵਾਲੇ ਪਾਣੀ ਨੂੰ ਲੈ ਕੇ। ਹੁਣ ਲੁਧਿਆਣਾ ਤੋਂ ਬਾਅਦ ਸੰਗਰੂਰ ਦੇ ਇੱਕ ਸਕੂਲ ਦੇ ਵਿੱਚ ਅੱਠ ਦੇ ਕਰੀਬ ਪਾਣੀ ਦੇ ਸੈਂਪਲ ਨੇ ਉਹ ਫੇਲ ਹੋਏ ਨੇ ਜੀ।
ਦੇਖੋ ਕਿੰਨੀ ਹਾਸੋਹੀਣੀ ਗੱਲ ਹੈ ਬਲਵਿੰਦਰ ਕਿ ਪਾਣੀ ਇੱਕ ਅਜਿਹੀ ਚੀਜ਼ ਹੈ, ਇਹਦੀ ਇਨਫੈਕਸ਼ਨ ਤੁਹਾਨੂੰ ਲੰਬੇ ਸਮੇਂ ਤੱਕ ਬਿਮਾਰ ਕਰ ਸਕਦੀ ਹੈ, ਕਿਉਂਕਿ ਮੇਰਾ ਇਹਦੇ ਨਾਲ ਨਿੱਜੀ ਤਜਰਬਾ ਰਿਹਾ ਕਿ ਜੇਕਰ ਤੁਸੀਂ ਇੱਕ ਜਾਂ ਦੋ ਵਾਰ ਵੀ ਗਲਤ ਪਾਣੀ ਪੀ ਲੈਂਦੇ ਹੋ, ਜਿਹੜਾ ਇਨਫੈਕਟਡ ਪਾਣੀ ਹੁੰਦਾ, ਤਾਂ ਤਕਰੀਬਨ ਡੇਢ ਦੋ ਢਾਈ ਮਹੀਨਿਆਂ ਤੱਕ ਤੁਹਾਡੀ ਬਾਡੀ 'ਚ ਇੱਦਾਂ ਇਨਫੈਕਸ਼ਨ ਫੈਲ ਜਾਂਦੀ ਹੈ ਜਿਹੜੀ ਬਾਅਦ 'ਚ ਕਿਸੇ ਨਾ ਕਿਸੇ ਬਿਮਾਰੀ ਦਾ ਰੂਪ ਲੈ ਲੈਂਦੀ ਹੈ, ਚਾਹੇ ਉਹ ਟਾਈਫਾਇਡ ਹੋਵੇ, ਚਾਹੇ ਪੇਟ ਇਨਫੈਕਸ਼ਨ ਹੋਵੇ, ਕੋਈ ਵੀ। ਸੋ ਤੁਸੀਂ ਇਹ ਦੇਖੋ ਵੀ ਕਿਸ ਤਰ੍ਹਾਂ ਦੀ ਇਹ ਲਾਪਰਵਾਹੀ ਵਰਤੀ ਗਈ ਹੈ। ਇਹ ਸਿਰਫ ਸੰਗਰੂਰ ਦੀ ਗੱਲ ਕੀਤੀ ਜਾ ਰਹੀ ਹੈ। ਕਹਿੰਦੇ ਸੰਗਰੂਰ ਦੇ ਅੱਠ ਸਕੂਲਾਂ ਦੇ ਪੀਣ ਵਾਲੇ ਪਾਣੀ ਦੇ ਜਿਹੜੇ ਨਮੂਨੇ ਨੇ ਉਹ ਫੇਲ ਹੋ ਚੁੱਕੇ ਨੇ। ਪਹਿਲਾਂ ਲੁਧਿਆਣਾ ਦੇ ਵਿੱਚ ਵੀ ਜਿਹੜੇ ਨੇਗੇ ਉਹ ਸੈਂਪਲ ਲਏ ਗਏ ਸੀ, ਜਿਹੜੇ ਡਿਪਟੀ ਕਮਿਸ਼ਨਰ ਨੇ ਜ਼ਿਲ੍ਹੇ ਦੇ, ਉਹਨਾਂ ਦੇ ਹੁਕਮਾਂ ਦੇ ਉੱਪਰ ਇਹ ਕਾਰਵਾਈ ਹੋਈ ਹੈ, ਕਿਉਂਕਿ ਪਿਛਲੇ ਇੱਕ ਮਹੀਨੇ ਦੇ ਵਿੱਚ ਹੁਣ ਤੱਕ ਕਹਿੰਦੇ ਅਠਾਹਠ ਸਕੂਲਾਂ ਦੇ ਜਿਹੜੇ ਪਾਣੀ ਦੇ ਨਮੂਨੇ ਲਏ ਗਏ ਨੇ, ਜਿਹਦੇ ਚੋਂ ਉਨੱਤੀ ਪ੍ਰਾਈਵੇਟ ਨੇ ਤੇ ਉਨਤਾਲੀ ਨੇ ਜਿਹੜੇ ਉਹ ਸਰਕਾਰੀ ਸਕੂਲ ਨੇ, ਤੇ ਇਹਦੇ ਵਿੱਚੋਂ ਚਾਰ ਨਿੱਜੀ ਤੇ ਚਾਰ ਸਰਕਾਰੀ ਸਕੂਲਾਂ ਦੇ ਨਮੂਨੇ ਫੇਲ ਨੇ, ਯਾਨੀ ਕਿ ਰੇਸ਼ੋ ਬਰਾਬਰ ਬਰਾਬਰ ਹੈ। ਇਹ ਨਹੀਂ ਕਿਹਾ ਜਾ ਸਕਦਾ ਕਿ ਹਾਂਜੀ ਸਰਕਾਰੀ ਸਕੂਲ ਨੇ ਸ਼ਾਇਦ ਤਾਂ ਨਮੂਨੇ ਫੇਲ ਹੋ ਗਏ, ਨਹੀਂ, ਇੱਥੇ ਪ੍ਰਾਈਵੇਟ ਤੇ ਸਰਕਾਰੀ ਸਕੂਲ ਬਰਾਬਰ ਨੇ, ਦੋਨੋਂ ਚਾਰ ਚਾਰ ਸਕੂਲ ਨੇ। ਹੋਰਾਂ ਸਕੂਲਾਂ ਤੋਂ ਵੀ ਲਗਾਤਾਰ ਜਿਹੜੇ ਸੈਂਪਲ ਨੇ ਉਹ ਭਰੇ ਜਾ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਬਹੁਤ ਸਾਰੇ ਸਕੂਲਾਂ ਦੇ ਪਾਣੀਆਂ ਦੀ ਜਾਂਚ ਹੈ ਜਿਹੜੀ ਉਹ ਖਾਸ ਕਰਕੇ ਕੀਤੀ ਜਾਣੀ ਹੈ। ਸੋ ਅੱਗੇ ਇਹ ਵੀ ਕਿਹਾ ਗਿਆ ਹੈ ਕਿ ਜਿਨ੍ਹਾਂ ਦੇ ਨੈਗੇਟਿਵ ਪਾਏ ਗਏ ਨੇ ਉਹਨਾਂ ਨੂੰ ਉਸ ਤੋਂ ਬਾਅਦ ਟੈਂਕੀਆਂ ਸਾਫ਼ ਕਰਨ ਲਈ ਕਿਹਾ ਗਿਆ। ਪਾਣੀ ਬਾਅਦ ਦੀ ਗੱਲ ਹੈ, ਕਹਿੰਦੇ ਪਹਿਲਾਂ ਤੁਸੀਂ ਟੈਂਕੀਆਂ ਸਾਫ਼ ਕਰੋ, ਟੈਂਕੀਆਂ ਸਾਫ਼ ਕਰਨ ਤੋਂ ਬਾਅਦ ਅੱਠੋਂ ਸਕੂਲਾਂ ਦੇ ਸੈਂਪਲ ਦੁਬਾਰਾ ਲਏ ਜਾਣਗੇ, ਫਿਰ ਦੇਖਿਆ ਜਾਏਗਾ ਕਿ ਵਾਕਈ ਪਾਣੀ ਇਨਫੈਕਟਡ ਹੈ ਜਾਂ ਫਿਰ ਜਿਹੜੀ ਟੈਂਕੀ ਹੈ ਉਸ ਦੇ ਵਿੱਚ ਜ਼ਿਆਦਾ ਗੰਦਗੀ ਹੋਣ ਕਰਕੇ ਸ਼ਾਇਦ ਤਾਂ ਇਨਫੈਕਸ਼ਨ ਹੈ ਜਿਹੜੀ ਹੋ ਸਕਦੀ ਹੈ, ਪਾਣੀ ਦੇ ਨਮੂਨੇ ਤਾਂ ਫੇਲ ਹੋ ਸਕਦੇ ਹੈ।
ਸੋ ਇਸ ਤੋਂ ਇਲਾਵਾ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਸਕੂਲ ਵਿੱਚ ਸਿਸਟਮ ਸਥਾਪਿਤ ਕਰਨ ਦੇ ਲਈ ਕਿਹਾ ਗਿਆ ਹੈ ਕਿ ਤੁਸੀਂ ਵਾਰ-ਵਾਰ ਇਸ ਪਾਣੀ ਦੀ ਜਾਂਚ ਹੈ ਜਿਹੜੀ ਕਰਵਾਓ, ਤਾਂ ਕਿ ਹਰ ਚਾਰ, ਛੇ, ਅੱਠ ਮਹੀਨਿਆਂ ਬਾਅਦ ਜਾਂਚ ਕਰਵਾਈ ਜਾ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਚੀਜ਼ ਹੈ ਜਿਹੜੀ ਉਹ ਦੁਬਾਰਾ ਦੁਹਰਾਈ ਨਾ ਜਾਵੇ। ਸੋ ਵੱਡੀ ਗੱਲ ਇਹ ਹੈ ਕਿ ਇਹ ਇਕੱਲੇ ਬੱਚਿਆਂ ਲਈ ਨਹੀਂ, ਇਹ ਸਟਾਫ ਦੇ ਲਈ ਜਾਂ ਫਿਰ ਹਰ ਉਹ ਵਿਅਕਤੀ ਜਿਹੜਾ ਕਿ ਸਕੂਲ ਦੇ ਵਿੱਚ ਹੈ ਉਸ ਲਈ ਉਨਾ ਹੀ ਜ਼ਰੂਰੀ ਹੈ, ਕਿਉਂਕਿ ਪਾਣੀ ਸਾਰਿਆਂ ਨੇ ਪੀਣਾ ਹੁੰਦਾ ਹੈ। ਪਰ ਕਿਤੇ ਨਾ ਕਿਤੇ ਸਵਾਲ ਇਹ ਖੜਾ ਹੁੰਦਾ ਕਿ ਜਿਹੜੇ ਛੋਟੇ ਬੱਚੇ ਨੇ, ਜਿਨ੍ਹਾਂ ਦੀ ਉਮਰ ਪੰਜ ਸੱਤ ਸਾਲ ਦੀ ਹੈ, ਉਹਨਾਂ ਨੂੰ ਇਨਫੈਕਸ਼ਨ ਛੇਤੀ ਫੜਦੀ ਹੈ, ਤਾਂ ਉਹਨਾਂ ਬੱਚਿਆਂ ਲਈ ਇਹ ਖਤਰਾ ਵੱਧ ਹੋ ਸਕਦਾ ਹੈ। ਸੋ ਪ੍ਰਾਈਵੇਟ ਸਕੂਲਾਂ ਬਹੁਤ ਵੱਡੇ ਦਾਅਵੇ ਕਰਦੇ ਆ, ਬਹੁਤ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਲੱਖ ਲੱਖ ਰੁਪਏ ਦੀ ਫੀਸ ਹੈ ਜਿਹੜੀ ਉਹ ਪ੍ਰਾਈਵੇਟ ਅਦਾਰੇ ਨੇ ਜਿਹੜੇ ਉਹ ਬੱਚਿਆਂ ਦੇ ਮਾਪਿਆਂ ਤੋਂ ਲੈਂਦੇ ਨੇ, ਬਦਲੇ ਦੇ ਵਿੱਚ ਇਨਫੈਕਟਡ ਪਾਣੀ ਪਿਆਉਣ ਦੇ ਲਈ। ਤੁਸੀਂ ਆਪ ਦੇਖ ਲਓ ਕੀ ਹਾਲਾਤ ਨੇ ਇਸ ਸਮੇਂ। ਸੋ ਮੈਨੂੰ ਲੱਗਦਾ ਹੈ ਕਿ ਸਿਰਫ ਇੱਥੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਨਹੀਂ, ਬਲਕਿ ਜਦੋਂ ਮਾਪਿਓ ਆਪਣੇ ਬੱਚੇ ਨੂੰ ਐਡਮਿਸ਼ਨ ਦਿਵਾਉਂਦਾ ਤਾਂ ਮਾਪਿਓ ਵੀ ਇਸ ਚੀਜ਼ ਦੀ ਨਿਗਰਾਨੀ ਖਾਸ ਤੌਰ ਤੇ ਰੱਖੇ ਕਿ ਕੀ ਕੀ ਗਲਤ ਹੈ ਤੇ ਕੀ ਕੀ ਸਹੀ ਹੈ। ਜੀ
ਜੀ। ਸੋ ਭਾਜਪਾ ਵੱਲੋਂ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ। ਉਹ ਸੱਤ ਮੈਂਬਰੀ ਕਮੇਟੀ ਜਿਹੜਾ ਕੀ ਕੰਮ ਕਰੇਗੀ? ਆਪਰੇਸ਼ਨ ਸੰਧੂਰ ਨੂੰ ਲੈ ਕੇ ਪ੍ਰਚਾਰ ਕਰੇਗੀ ਤੇ ਪਾਕਿਸਤਾਨ ਦੀ ਭੰਡੀ ਪਿੱਟੀ ਜਾਵੇਗੀ। ਪਰ ਇਹਦੇ ਵਿੱਚ ਦੂਜੀ ਗੱਲ ਇਹ ਹੈ ਵੀ ਸਾਰੀ ਪਾਰਟੀਆਂ ਦੇ ਮੈਂਬਰ ਸ਼ਾਮਲ ਹੋਣੇ ਸੀ ਇਸ ਪਾਰਟੀ ਦੇ ਵਿੱਚ, ਪਰ ਰਾਜਾ ਵੜਿੰਗ ਦਾ ਜੋ ਨਾਮ ਭੇਜਿਆ ਜਾਂਦਾ ਹੈ ਤਾਂ ਰਾਜਾ ਵੜਿੰਗ ਦਾ ਨਾਮ ਇਸ ਕਮੇਟੀ ਦੇ ਵਿੱਚੋਂ ਕੱਟ ਦਿੱਤਾ ਜਾਂਦਾ ਹੈ ਜੀ।
ਦੇਖੋ ਬਲਵਿੰਦਰ, ਪਾਕਿਸਤਾਨ ਦੇ ਨਾਲ ਜੋ ਕੁਝ ਬਾਰਡਰ ਦੇ ਉੱਪਰ ਹੋਇਆ ਉਹ ਹੋ ਚੁੱਕਿਆ, ਬੀਤ ਚੁੱਕਿਆ। ਪਾਕਿਸਤਾਨ ਨੂੰ ਬਹੁਤ ਹੀ ਤਰੀਕੇ ਦੇ ਨਾਲ ਭਾਰਤ ਨੇ ਆਪਣੇ ਗੋਡਿਆਂ ਥੱਲੇ, ਜਿਹਨੂੰ ਪੰਜਾਬੀ 'ਚ ਕਹਿੰਦੇ ਨੇ, ਉਹ ਲਿਆ, ਏਅਰਬੇਸ ਤੱਕ ਉਡਾਏ ਨੇ। ਹਾਲਾਂਕਿ ਅੱਜ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇੱਕ ਵੀਡੀਓ 'ਚ ਮੰਨਦੇ ਵੀ ਨਜ਼ਰ ਆਏ ਨੇ, ਇਸ ਤੋਂ ਪਹਿਲਾਂ ਤਾਂ ਮੰਨ ਹੀ ਨਹੀਂ ਰਹੇ ਸੀ ਉਹ ਕਿ ਇਹੋ ਜਿਹਾ ਕੁਝ ਵਾਪਰਿਆ, ਪਰ ਚਲੋ ਖੈਰ ਹੁਣ ਉਹ ਥੋੜਾ ਥੋੜਾ ਕਰਕੇ ਮੰਨ ਰਹੇ ਨੇ ਵੀ ਜੀ ਸਾਡੇ ਏਅਰਬੇਸ ਉਡਾਏ ਗਏ ਨੇ। ਸੋ ਅਜਿਹੇ ਦੇ ਵਿੱਚ ਹੁਣ ਇਹ ਗੱਲ ਸਿਰਫ ਤੇ ਸਿਰਫ ਭਾਰਤ ਪਾਕਿਸਤਾਨ ਦੀ ਨਹੀਂ ਰਹੀ ਬਲਵਿੰਦਰ। ਪਹਿਲਾਂ ਇਹਦਾ ਸਿਆਸੀਕਰਨ ਹੋਇਆ, ਸਿਆਸੀਕਰਨ ਤੋਂ ਬਾਅਦ ਹੁਣ ਗੱਲ ਆਈ ਹੈ ਇੰਟਰਨੈਸ਼ਨਲ ਪੱਧਰ ਤੇ। ਬੀਜੇਪੀ ਕੋਈ ਵੀ ਇਹੋ ਜਿਹਾ ਮੌਕਾ ਨਹੀਂ ਛੱਡਣਾ ਚਾਹੁੰਦੀ ਜਿੱਥੇ ਉਹ ਪ੍ਰਧਾਨ ਮੰਤਰੀ ਮੋਦੀ ਹੁਣਾਂ ਦੀ ਵਾਹੋਵਾਹੀ ਨਾ ਹੋਣ ਦੇਵੇ। ਇਸ ਲਈ ਉਹਨਾਂ ਨੇ ਡਿਸਾਈਡ ਕੀਤਾ ਕਿ ਸੱਤ ਮੈਂਬਰੀ ਕਮੇਟੀ ਬਣੇਗੀ। ਇਸ ਸੱਤ ਮੈਂਬਰੀ ਕਮੇਟੀ ਦੇ ਵਿੱਚ ਇਕੱਲੇ ਭਾਜਪਾ ਦੇ ਨਹੀਂ ਬਲਕਿ ਕਾਂਗਰਸ ਤੇ ਹੋਰ ਵੀ ਇੱਕ ਦੋ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਹੋਣਗੇ। ਕੁੱਲ ਸੱਤ ਮੈਂਬਰ ਪਾਰਲੀਮੈਂਟ ਹੋਣਗੇ ਜਿਹੜੇ ਕਿ ਵਿਦੇਸ਼ਾਂ ਦੇ ਵਿੱਚ ਜਾਣਗੇ, ਉੱਥੇ ਜਾ ਕੇ ਦੱਸਣਗੇ ਕਿ ਆਖਿਰਕਾਰ ਪਾਕਿਸਤਾਨ ਕੀ ਕੁਝ ਕਰਦਾ ਤੇ ਹਿੰਦੁਸਤਾਨ ਨੇ ਕਿਵੇਂ ਉਹਦਾ ਜਵਾਬ ਦਿੱਤਾ ਹੈ। ਬੇਸ ਬੇਸਿਕਲੀ ਕਿਹਾ ਜਾ ਸਕਦਾ ਕਿ ਬੀਜੇਪੀ ਦੀ ਸਰਕਾਰ ਜਾਂ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੇ ਕਿਵੇਂ ਉਸ ਦਾ ਜਵਾਬ ਦਿੱਤਾ ਹੈ। ਇਹ ਤਾਂ ਹੋ ਗਿਆ ਇੱਕ ਪੱਖ, ਪਰ ਨਾਲ ਨਾਲ ਕਿਤੇ ਨਾ ਕਿਤੇ ਜੇ ਉਹ ਸੱਤ ਮੈਂਬਰ ਜਾਂਦੇ ਨੇ ਤਾਂ ਇਸ ਚੀਜ਼ ਦੀ ਗਵਾਹੀ ਵੀ ਸਾਫ਼ ਭਰੀ ਜਾਏਗੀ ਕਿ ਪਾਕਿਸਤਾਨ ਕਿਸ ਤਰ੍ਹਾਂ ਟੈਰਰਿਸਟ ਦਾ ਸਾਥ ਦੇ ਰਿਹਾ। ਸੋ ਕਿਤੇ ਨਾ ਕਿਤੇ ਜੰਗ ਹੈ ਜਿਹੜੀ ਉਹ ਟੈਰਰਿਸਟ ਦੇ ਖਿਲਾਫ ਵੀ ਹੈ, ਤਾਂ ਕਿ ਵੱਡੇ ਪੱਧਰ ਤੇ ਉਹਨਾਂ ਦੇਸ਼ਾਂ ਦੇ ਵਿੱਚ ਜਾ ਕੇ ਇੱਕ ਵਾਰ ਆਵਾਜ਼ ਬੁਲੰਦ ਕੀਤੀ ਜਾ ਸਕੇ ਕਿ ਪਾਕਿਸਤਾਨ ਅੱਤਵਾਦ ਨੂੰ ਪਨਾਹ ਦਿੰਦਾ ਹੈ, ਇਸ ਪਨਾਹ ਨੂੰ ਇਸ ਵਾਰ ਭਾਰਤ ਨੇ ਕਿਸ ਤਰ੍ਹਾਂ ਚਕਨਾਚੂਰ ਕੀਤਾ, ਇਹ ਸੱਤ ਮੈਂਬਰ ਦੱਸਣਗੇ। ਪਰ ਉਹਨਾਂ ਸੱਤ ਮੈਂਬਰਾਂ ਦੇ ਵਿੱਚ ਹੁਣ ਸਵਾਲ ਇਹ ਵੱਡਾ ਖੜਾ ਹੋ ਗਿਆ ਕਿ ਕੌਣ-ਕੌਣ ਜਾਣਗੇ। ਕਾਂਗਰਸ ਨੇ ਤਾਂ ਆਪਦਾ ਨਾਮ ਦੇਤਾ, ਕਾਂਗਰਸ ਕਹਿੰਦੀ ਸਾਡੇ ਆਹ ਬੰਦੇ ਨੇ ਜਿਹੜੇ ਉਹ ਜਾਣਗੇ, ਜਿਸ 'ਚ ਰਾਜਾ ਵੜਿੰਗ ਹੁਣਾਂ ਦਾ ਨਾਮ ਵੀ ਹੈ। ਪਰ ਹੁਣ ਸਵਾਲ ਇਹ ਖੜਾ ਹੁੰਦਾ ਹੈ, ਰਾਜਾ ਵੜਿੰਗ ਹੁਣਾਂ ਨੂੰ ਤਾਂ ਉਹਨਾਂ ਨੇ ਜਵਾਬ ਦੇਤਾ, ਲਿਸਟ 'ਚੋਂ ਨਾਂ ਕੱਟਤਾ, ਕਹਿੰਦੇ ਨਹੀਂ ਰਾਜਾ ਵੜਿੰਗ ਸਾਹਿਬ ਇਸ ਲਿਸਟ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ। ਪਰ ਉਹਨਾਂ ਨੇ ਨਾਮ ਕਿਹਦਾ ਪਾਇਆ? ਸ਼ਸ਼ੀ ਥਰੂਰ ਦਾ। ਹੁਣ ਕਾਂਗਰਸ ਇਸ ਗੱਲ ਤੋਂ ਚੀਕਾਂ ਮਾਰ ਰਹੀ ਹੈ, ਕਹਿੰਦੇ ਸ਼ਸ਼ੀ ਥਰੂਰ ਦੇ ਤਾਂ ਨਾਮ ਨੂੰ ਅਸੀਂ ਰეკਮੈਂਡ ਹੀ ਨਹੀਂ ਕੀਤਾ ਸੀ। ਹੁਣ ਸ਼ਸ਼ੀ ਥਰੂਰ ਉਹਨਾਂ ਦਾ ਨਾਮ ਵਿੱਚ ਹੈ ਲਿਸਟ ਦੇ, ਰਾਜਾ ਵੜਿੰਗ ਉਹਨਾਂ ਦਾ ਬਾਹਰ ਹੈ। ਸ਼ਾਇਦ ਕਿਤੇ ਨਾ ਕਿਤੇ ਇਹ ਵੀ ਹੈ ਕਿ ਰਾਜਾ ਵੜਿੰਗ ਜ਼ਿਆਦਾ ਬੇਬਾਕ ਹੋ ਕੇ ਬੋਲਦੇ ਨੇ, ਜੇ ਉਹ ਇਸ ਚੀਜ਼ ਦਾ ਪੋਜ਼ਿਟਿਵ ਪੱਖ ਪੇਸ਼ ਕਰਨਗੇ ਕਿ ਕਿਸ ਤਰ੍ਹਾਂ ਇਹ ਜਿਹੜੇ ਹਾਲਾਤ ਬਣੇ, ਕਿਸ ਤਰ੍ਹਾਂ ਆਰਮੀ ਨੇ ਕੰਟਰੋਲ ਕੀਤਾ, ਤਾਂ ਕਿਤੇ ਹੋਰ ਕਈ ਤਰ੍ਹਾਂ ਦੇ ਸੱਚ ਨੇ ਜਿਹੜੇ ਉਹ ਰਾਜਾ ਵੜਿੰਗ ਨਾ ਬੋਲ ਦੇਣ। ਸੋ ਭਾਜਪਾ ਨੂੰ ਕਿਤੇ ਨਾ ਕਿਤੇ ਬਲਵਿੰਦਰ ਖਤਰਾ ਤਾਂ ਹੈ ਕਿ ਕਿਹੜੇ ਬੰਦੇ ਬੋਲਣ ਵਾਲੇ ਨੇ, ਕਿਹੜੇ ਨਹੀਂ। ਇਸੇ ਤਰੀਕੇ ਨਾਲ ਲਿਸਟ ਜਿਹੜੀ ਉਹ ਤਿਆਰ ਹੋਈ ਹੈ।
ਜੀ। ਸੋ ਦੂਜੇ ਪਾਸੇ ਕਿਸਾਨ ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਵਿਰੋਧ ਕਰਦੇ ਨੇ ਤੇ ਅੱਜ ਵੀ ਫਰੀਦਕੋਟ ਦੇ ਵਿਧਾਇਕ ਨੇ ਜੀ ਗੁਰਦਿੱਤ ਸਿੰਘ ਸੇਖੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਜੀ ਕਿਸਾਨਾਂ ਵੱਲੋਂ। ਕਿਸਾਨ ਆਪਣੇ ਕੁਝ ਕੁ ਸਵਾਲ ਪੁੱਛਣਾ ਚਾਹੁੰਦੇ ਸੀ, ਪਰ ਗੁਰਦਿੱਤ ਸੇਖੋਂ ਵੱਲੋਂ ਕਿਹਾ ਵੀ ਆਪਾਂ ਬਹਿ ਕੇ ਗੱਲ ਕਰਦੇ ਹਾਂ, ਤੇ ਜਿਸ ਤੋਂ ਬਾਅਦ ਕਿਸਾਨਾਂ ਨੂੰ ਮਿਲਣ ਤੋਂ ਰੋਕਿਆ ਗਿਆ ਜੀ।
ਜੀ ਬਿਲਕੁਲ, ਅੱਜ ਫਰੀਦਕੋਟ ਦੇ ਵਿੱਚ ਦੋ ਜਗ੍ਹਾ ਸਮਾਗਮ ਸੀਗਾ। ਇੱਕ ਜਗ੍ਹਾ ਮੁੱਖ ਮੰਤਰੀ ਮਾਨ ਹੁਣਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਪਹੁੰਚੇ ਸੀ, ਉਹ ਬਾਬਾ ਫਰੀਦ ਯੂਨੀਵਰਸਿਟੀ ਦੀ ਗੱਲ ਹੈ। ਤੇ ਦੂਸਰਾ ਹੈ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ, ਜਿਹੜੇ ਕਿ ਪਿੰਡ ਸ਼ੇਰ ਸਿੰਘ ਵਾਲਾ ਵਿਖੇ ਸਰਕਾਰੀ ਸਕੂਲ ਦੀ ਇੱਕ ਦੀਵਾਰ ਦਾ ਉਦਘਾਟਨ ਕਰਨ ਪਹੁੰਚੇ ਸੀ। ਉਸ ਦੌਰਾਨ ਉਹ ਕਹਿ ਲਓ ਕਿ ਸਾਰੇ ਕਿਸਾਨ ਹੀ ਡਾਕਟਰ ਗੁਰਪ੍ਰੀਤ ਨੂੰ ਵੀ ਸਵਾਲ ਪੁੱਛਣਾ ਚਾਹੁੰਦੇ ਸੀ ਤੇ ਵਿਧਾਇਕ ਨੂੰ ਵੀ ਪੁੱਛਣਾ ਚਾਹੁੰਦੇ ਸੀ, ਪਰ ਡਾਕਟਰ ਗੁਰਪ੍ਰੀਤ ਉਹਨਾਂ ਨੂੰ ਪੁੱਛਣ ਤੋਂ ਪਹਿਲਾਂ ਹੀ ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰ ਲਿਆ ਗਿਆ, ਜਿਸ 'ਚ ਡੱਲੇਵਾਲ ਸਾਹਿਬ ਹੁਣੀ ਤੇ ਹੋਰ ਬਹੁਤ ਸਾਰੇ ਕਿਸਾਨ ਲੀਡਰ ਸੀ। ਪਰ ਦੂਜੇ ਪਾਸੇ ਜਿਹੜੇ ਛੋਟੇ ਪੱਧਰ ਦੇ ਕਿਸਾਨ ਸੀ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉਹ ਨਹੀਂ ਰੁਕੇ। ਜਦੋਂ ਨਹੀਂ ਰੁਕੇ ਤਾਂ ਉਹ ਗੁਰਦਿੱਤ ਸਿੰਘ ਸੇਖੋਂ ਉਹਨਾਂ ਦੀ ਗੱਡੀ ਦੇ ਅੱਗੇ ਪਹੁੰਚ ਗਏ। ਗੱਡੀ ਦੇ ਅੱਗੇ ਪਹੁੰਚਣ ਤੋਂ ਬਾਅਦ ਉਹਨਾਂ ਨੇ ਸਵਾਲ ਜਵਾਬ ਕੀਤੇ। ਹਾਲਾਂਕਿ ਸੇਖੋਂ ਸਾਹਿਬ ਉੱਥੋਂ ਸਵਾਲਾਂ ਦੇ ਜਵਾਬ ਨਾ ਦੇ ਕੇ ਟਲਦੇ ਦਿਖਾਈ ਦਿੱਤੇ। ਹਾਂ ਹੂੰ ਜੀ ਕੀਤੀ ਉਹਨਾਂ ਨੇ, ਬਾਅਦ ਚ ਮਿਲਣ ਦਾ ਸਮਾਂ ਕਹਿੰਦੇ ਮੈਂ ਦੇਤਾ, ਅਸੀਂ ਮਿਲਾਂਗੇ, ਪਰ ਉੱਥੇ ਜਿਹੜੇ ਸਵਾਲ ਪੁੱਛੇ ਗਏ ਉਹ ਨਹੀਂ ਦੱਸੇ ਗਏ। ਵੀਡੀਓ ਉਹਦੀਆਂ ਕਾਫੀ ਜ਼ਿਆਦੀਆਂ ਵਾਇਰਲ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ, ਜਦੋਂ ਲਗਾਤਾਰ ਕਿਸਾਨ ਨੇ ਜਿਹੜੇ ਉਹ ਸਵਾਲ ਦਾਗਦੇ ਦਿਖਾਈ ਦੇ ਰਹੇ ਨੇ ਤੇ ਉੱਥੇ ਇੱਕ ਚੁੱਪੀ ਹੈ ਜਿਹੜੀ ਉਹ ਵਿਧਾਇਕ ਸੇਖੋਂ ਹੁਣਾਂ ਦੀ ਸਾਫ਼ ਸੁਣ ਰਹੀ ਹੈ ਉਹ ਚੁੱਪੀ। ਤੇ ਜਿਸ ਤੋਂ ਬਾਅਦ ਹੁਣ ਉਹ ਵੀਡੀਓ ਵਾਇਰਲ ਹੋਈ ਹੈ ਤਾਂ ਹੋਰ ਜ਼ਿਆਦਾ ਇਸ ਚੀਜ਼ ਤੇ ਸਵਾਲ ਖੜੇ ਹੋ ਗਏ ਨੇ ਕਿ ਜਿਹੜੀ ਸਰਕਾਰ ਕਿਸਾਨਾਂ ਦੇ ਨਾਲ ਹੋਣ ਦਾ ਦਾਅਵਾ ਕਰਦੀ ਸੀ, ਉਹ ਕਿਸਾਨ ਉਹ ਹੁਣ ਸਰਕਾਰ ਹੈ ਜਿਹੜੀ ਉਹ ਕਿਸਾਨਾਂ ਦੀ ਗੱਲ ਵੀ ਨਹੀਂ ਸੁਣਦੀ। ਸੋ ਓਵਰਆਲ ਇਹ ਗੱਲ ਹੈ ਕਿ ਅੱਜ ਫਰੀਦਕੋਟ ਦੇ ਵਿੱਚ ਕਾਫੀ ਗਹਿਮਾ ਗਹਿਮੀ ਰਹੀ। ਪ੍ਰਸ਼ਾਸਨ ਹੈ ਜਿਹੜਾ, ਪੁਲਿਸ ਪ੍ਰਸ਼ਾਸਨ, ਉਹ ਸੜਕਾਂ ਤੇ ਉਤਰਿਆ ਦਿਖਾਈ ਦਿੱਤਾ, ਕਿਉਂਕਿ ਵੱਡੇ ਪੱਧਰ ਦੇ ਉੱਪਰ ਉੱਥੇ ਸਿਕਿਉਰਿਟੀ ਹੈ ਜਿਹੜੀ ਅੱਜ ਲਗਾਈ ਗਈ ਸੀ। ਜੀ
ਜੀ, ਦੂਸਰੇ ਪਾਸੇ ਗੱਲ ਕਰਦੇ ਹਾਂ ਜੀ, ਪੰਜਾਬ ਦੇ ਵਿੱਚ ਪਾਣੀਆਂ ਨੂੰ ਲੈ ਕੇ ਜਿੱਥੇ ਲਗਾਤਾਰ ਸਿਆਸਤ ਭਖਦੀ ਜਾ ਰਹੀ ਆ, ਉੱਥੇ ਹੀ ਬੀਬੀਐਮਬੀ ਵੱਲੋਂ ਵੀ ਕਈ ਸਵਾਲ ਖੜੇ ਕੀਤੇ ਗਏ ਨੇ ਵੀ ਪੰਜਾਬ ਦੂਜੇ ਸੂਬਿਆਂ ਨੂੰ ਪਾਣੀ ਦੇਵੇ, ਪਰ ਇਸ ਦੇ ਵਿਚਕਾਰ ਪੰਜਾਬ ਨਾਲ ਕਿਉਂ ਧੱਕਾ ਹੋ ਰਿਹਾ ਹੈ ਜੀ?
ਦੇਖੋ ਬਲਵਿੰਦਰ, ਤੁਸੀਂ ਸੁਣਿਆ ਹੋਣਾ ਜਿਹੜੇ ਹਰਿਆਣਾ ਦੇ ਸੀਐਮ ਸੈਣੀ ਸਾਹਿਬ ਨੇ ਲਗਾਤਾਰ ਇੱਕੋ ਗੱਲ ਕਹਿ ਰਹੇ ਨੇ, ਕਹਿੰਦੇ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ, ਕਹਿੰਦੇ ਸਾਨੂੰ ਤਾਂ ਉਹਨਾਂ ਨੇ ਕਦੇ ਨਹੀਂ ਸੀ ਕਿਹਾ ਵੀ ਸਾਡੇ ਕੋਲੇ ਪਾਣੀ ਘੱਟ ਹੈ ਜਾਂ ਅਸੀਂ ਤੁਹਾਨੂੰ ਪਾਣੀ ਦਵਾਂਗੇ ਨਹੀਂ। ਕਹਿੰਦੇ ਜਦੋਂ ਤੋਂ ਨਵੀਂ ਸਰਕਾਰ ਆਈ ਹੈ, ਇਹ ਸਾਡੇ ਨਾਲ ਪਾਣੀ ਤੇ ਤਕਰਾਰ ਕਰ ਰਹੀ ਹੈ। ਹੁਣ ਇਸ ਜਿਹੜੇ ਗੱਲ ਸੈਣੀ ਸਾਹਿਬ ਨੇ ਕੀਤੀ ਹੈ, ਬਿਆਨ ਦਿੱਤਾ ਹੈ, ਉਹ ਤੇ ਚੁੱਪ ਤਾਂ ਪੰਜਾਬ ਦੇ ਵਿਰੋਧੀ ਧਿਰ ਵੀ ਨੇ ਨਾ ਉਸ ਬਿਆਨ ਦੇ ਉੱਪਰ ਅਕਾਲੀ ਦਲ ਕੁਝ ਬੋਲਿਆ, ਨਾ ਕਾਂਗਰਸ ਬੋਲੀ ਹੈ। ਹੁਣ ਸਵਾਲ ਇਹ ਹੈ, ਇਹਦਾ ਮਤਲਬ ਇਹ ਹੈ ਕਿ ਜੋ ਕਹਿ ਰਹੇ ਨੇ ਤਾਂ ਫਿਰ ਖੁੱਲਾ ਪਾਣੀ ਤਾਂ ਕਾਂਗਰਸ ਤੇ ਅਕਾਲੀ ਦਲ ਨੇ ਦਿੱਤਾ ਹੈ ਨਾ, ਇਹ 'ਚ ਕੋਈ ਸ਼ੱਕ ਨਹੀਂ। ਪਰ ਹੁਣ ਜਦੋਂ ਮੁੱਖ ਮੰਤਰੀ ਮਾਨ ਹੁਣਾਂ ਨੇ ਮੁੱਦਾ ਚੁੱਕਿਆ, ਅਸੀਂ ਕੋਈ ਮੌਜੂਦਾ ਸਰਕਾਰ ਦੀ ਤਾਰੀਫ ਨਹੀਂ ਕਰ ਰਹੇ, ਪਰ ਜਿਹੜੀ ਚੀਜ਼ ਸਹੀ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ, ਜੇ ਕਿਸੇ ਵੀ ਗੱਲ ਦੇ ਉੱਪਰ ਸਵਾਲ ਕਰਨਾ ਸਾਡਾ ਫਰਜ਼ ਹੈ, ਤਾਂ ਜਿਹੜੀ ਸਹੀ ਚੀਜ਼ ਹੋ ਰਹੀ ਹੈ ਉਸ ਨੂੰ ਦੱਸਣਾ ਵੀ ਸਾਡਾ ਫਰਜ਼ ਹੈ। ਹੁਣ ਭਗਵੰਤ ਮਾਨ ਸਰਕਾਰ ਲਗਾਤਾਰ ਪਾਣੀਆਂ ਦੇ ਉੱਪਰ ਆਪਣਾ ਪੱਖ ਰੱਖ ਰਹੀ ਹੈ। ਕੱਲ ਵੀ ਕਹਿੰਦੇ, ਪਰਸੋਂ ਵੀ ਜਿਹੜੀ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ ਤਿੰਨ ਸੂਬਿਆਂ ਦੀ, ਹਰਿਆਣਾ, ਪੰਜਾਬ ਤੇ ਰਾਜਸਥਾਨ ਦੀ, ਉਹ 'ਚ ਵੀ ਬਹੁਤ ਖੈਬੜਬਾਜ਼ੀ ਹੋਈ। ਪੰਜਾਬ ਦੇ ਜਿਹੜੇ ਇੰਜੀਨੀਅਰ ਨੇ, ਮੁੱਖ ਇੰਜੀਨੀਅਰ, ਉਹਨਾਂ ਨੇ ਸ਼ਰੇਆਮ ਕਹਿਤਾ, ਕਹਿੰਦੇ ਸਾਡੇ ਕੋਲੇ ਹੈ ਨਹੀਂ ਪਾਣੀ ਦੇਣ ਨੂੰ। ਹੁਣ ਸਵਾਲ ਇਹ ਹੈ ਵੀ ਓਵਰਆਲ ਤਿੰਨ ਸੂਬਿਆਂ ਦੀ ਗੱਲ ਕੀਤੀ ਜਾਵੇ, ਭਾਖੜਾ ਡੈਮ ਦੀ ਜਿਹੜੀ ਕਪੈਸਿਟੀ ਹੈ ਉਹ ਬਾਰਾਂ ਹਜ਼ਾਰ ਕਿਊਸਿਕ ਦੀ ਹੈ ਤੇ ਤਿੰਨਾਂ ਸੂਬਿਆਂ ਦੀ ਜਿਹੜੀ ਵਰਤੋਂ ਹੈ ਉਹ ਤੇਰਾਂ ਹਜ਼ਾਰ ਕਿਊਸਿਕ ਹੈ। ਹੁਣ ਸਵਾਲ ਹੈ ਵੀ ਇੱਕ ਹਜ਼ਾਰ ਕਿਊਸਿਕ ਤਾਂ ਇੱਥੇ ਹੀ ਵੱਧ ਗਿਆ। ਪਰ ਦੂਜੇ ਪਾਸੇ ਹੁਣ ਭਗਵੰਤ ਮਾਨ ਲਗਾਤਾਰ ਅੱਜ ਵੀ ਜਿਸ ਤਰ੍ਹਾਂ ਉਹਨਾਂ ਨੇ ਸਟੇਜ ਤੋਂ ਕਿਹਾ ਗਾ, ਜਲੰਧਰ ਵੱਲ ਗਏ ਹੋਏ ਸੀ, ਉਹ ਕਹਿੰਦੇ ਵੀ ਸਾਡੇ ਕੋਲੇ ਹੈ ਨਹੀਂ ਪਾਣੀ ਵਾਧੂ। ਹੁਣ ਉਹਨਾਂ ਨੇ ਤਾਂ ਕਹਿਤਾ, ਹੁਣ ਸਵਾਲ ਤਾਂ ਖੜਿਆ ਹੁੰਦਾ ਕਿ ਅਕਾਲੀ ਦਲ ਤੇ ਕਾਂਗਰਸ ਦੀ ਜਿਹੜੀ ਮੌਜੂਦਾ ਸਰਕਾਰ ਰਹਿ ਚੁੱਕੀ ਹੈ, ਉਸ ਸਮੇਂ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ, ਕੀ ਉਹ ਇਸ ਚੀਜ਼ ਦਾ ਜਵਾਬ ਦੇਣਗੇ ਕਿ ਤੁਸੀਂ ਹਰਿਆਣਾ ਨੂੰ ਜਿਹੜਾ ਵਾਧੂ ਪਾਣੀ ਦਿੱਤਾ ਹੈ ਉਹ ਕਿਸ ਹੱਕ ਦੇ ਨਾਲ ਦਿੱਤਾ ਹੈ, ਜਾਂ ਫਿਰ ਹਰਿਆਣਾ ਨੂੰ ਇੰਨੇ ਖੁੱਲੇ ਪਾਣੀ ਦੀ ਆਦਤ ਪੈ ਗਈ ਹੈ ਕਿ ਜਦੋਂ ਹੁਣ ਪੰਜਾਬ ਨੇ ਆਪਣਾ ਹੱਥ ਪਿੱਛੇ ਖਿੱਚਿਆ ਜਾਂ ਪੰਜਾਬ ਨੇ ਪਾਣੀਆਂ ਨੂੰ ਲੈ ਕੇ ਆਪਣਾ ਹੱਥ ਘੁੱਟਿਆ ਤਾਂ ਹੁਣ ਤੁਹਾਨੂੰ ਬਹੁਤ ਤਕਲੀਫ ਹੋ ਰਹੀ ਹੈ, ਕਿਉਂਕਿ ਤੁਸੀਂ ਤਾਂ ਆਪਣੇ ਜਿਹੜਾ ਪਾਣੀ ਹੈ ਜਿਹੜਾ ਆਪਣੇ ਹਿੱਸੇ ਦਾ ਸੀ ਤੁਸੀਂ ਉਹ ਪਹਿਲਾਂ ਵਰਤ ਚੁੱਕੇ ਹੋ ਤੇ ਹੁਣ ਤੁਸੀਂ ਕਹਿੰਦੇ ਹੋ ਸਾਨੂੰ ਹੋਰ ਪਾਣੀ ਚਾਹੀਦਾ। ਸੋ ਅਜਿਹੇ ਦੇ ਵਿੱਚ ਹੁਣ ਸਵਾਲ ਸਿਰਫ ਇੱਥੇ ਇਹ ਨਹੀਂ ਖੜਾ ਹੁੰਦਾ ਕਿ ਸੈਣੀ ਸਾਹਿਬ ਕੀ ਕਹਿ ਰਹੇ ਨੇ, ਹੁਣ ਸਵਾਲ ਇਹ ਵੀ ਖੜਾ ਹੁੰਦਾ ਕਿ ਸੈਣੀ ਸਾਹਿਬ ਦੇ ਵੱਲੋਂ ਜੋ ਗੱਲ ਕਹੀ ਗਈ ਹੈ ਉਹ ਤੇ ਅਕਾਲੀ ਦਲ ਤੇ ਕਾਂਗਰਸ ਕੀ ਕਹਿੰਦੀ ਹੈ, ਜੋ ਕਿ ਇਸ ਸਮੇਂ ਬੋਲ ਨਹੀਂ ਰਹੀ। ਸੋ ਉਮੀਦ ਹੈ ਕਿ ਜਿਹੜਾ ਭਾਖੜਾ ਜਿਹੜਾ ਇਹ ਰੌਲਾ ਪਿਆ ਹੋਇਆ ਭਾਖੜਾ ਦੇ ਪਾਣੀਆਂ ਦਾ, ਉਹ ਹੱਲ ਹੋਏਗਾ ਤੇ ਮੁੱਖ ਮੰਤਰੀ ਮਾਨ ਇਸੇ ਤਰ੍ਹਾਂ ਡਟ ਕੇ ਖੜੇ ਰਹਿਣਗੇ। ਜੀ
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਿਆ। ਉਹਨਾਂ ਦੇ ਜਿਹੜੇ ਕੌਂਸਲ ਸੀ, ਤੇਰਾਂ ਦੇ ਕਰੀਬ ਕੌਂਸਲ ਨੇ ਅਸਤੀਫਾ ਦਿੱਤਾ ਤੇ ਆਪਣੀ ਉਹ ਨਵੀਂ ਪਾਰਟੀ ਬਣਾਉਣਗੇ ਜੀ।
ਜੀ ਬਿਲਕੁਲ, ਇਹ ਹੁਣ ਨਵੀਂ ਗੱਲ ਨਿਕਲ ਆਈ ਇੱਕ ਹੋਰ, ਤੇ ਪਾਰਟੀ ਦਾ ਨਾਮ ਵੀ ਤੁਹਾਨੂੰ ਦੱਸ ਦਈਏ, ਕਹਿੰਦੇ ਪਾਰਟੀ ਦਾ ਨਾਮ ਹੈਗਾ ਇੰਦਰਪ੍ਰਸਥ ਵਿਕਾਸ ਪਾਰਟੀ। ਆਮ ਆਦਮੀ ਪਾਰਟੀ ਦੇ ਤੇਰਾਂ ਕਾਉਂਸਲਰ ਨੇ। ਵੱਡਾ ਝਟਕਾ ਇਸ ਕਰਕੇ ਆਮ ਆਦਮੀ ਪਾਰਟੀ ਨੂੰ ਕਿਉਂਕਿ ਇੱਕ ਜਾਂ ਦੋ ਨਹੀਂ, ਗਿਣਤੀ ਬਹੁਤ ਹੈ। ਤੇਰਾਂ ਦੀ ਗਿਣਤੀ ਜੇਕਰ ਹੈ ਤਾਂ ਪਾਰਟੀ ਵੀ ਨਵੀਂ ਨਾਲ ਦੀ ਨਾਲ ਬਣਾ ਲਈ। ਹੁਣ ਕਿਤੇ ਨਾ ਕਿਤੇ ਪਲਾਨ ਇਹ ਵੀ ਹੋ ਸਕਦਾ ਹੈ ਕਿ ਅੱਜ ਪਾਰਟੀ ਨਵੀਂ ਬਣਾ ਲੈਂਦੇ ਆ, ਦੋ ਚਾਰ ਛੇ ਮਹੀਨੇ ਰੁੱਕ ਕੇ ਫੇਰ ਦੇਖ ਲਾਂਗੇ ਹਾਲਾਤ ਕੀ ਬਣਦੇ ਆ ਤੇ ਫਿਰ ਉਸ ਅਕੋਰਡਿੰਗ ਪਲਟੀ ਮਾਰ ਲਾਂਗੇ। ਕਿਉਂਕਿ ਇੱਥੇ ਹੁਣ ਸਿਰਫ ਸਵਾਲ ਇਹ ਨਹੀਂ ਰੁਕਿਆ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਚਲੀ ਗਈ, ਤਾਂ ਇਹ ਜੇ ਸੁਭਾਵਿਕ ਗੱਲ ਹੈ ਕਿ ਹੁਣ ਐਮ ਐਸ ਡੀ ਹੈ ਜਿਹੜਾ ਉਹ ਡਿਪਾਰਟਮੈਂਟ ਵੀ ਕਿਤੇ ਨਾ ਕਿਤੇ ਮੌਜੂਦਾ ਸਰਕਾਰ ਦੇ ਆਉਣ ਵਾਲੇ ਸਮੇਂ ਦੇ ਵਿੱਚ ਹੱਥ ਆਉਣਾ, ਕਿਉਂਕਿ ਇਹ ਬਹੁਤ ਨਾਰਮਲ ਗੱਲ ਹੈ, ਕਿਉਂਕਿ ਜਿਹੜੀ ਸਰਕਾਰ ਉੱਪਰ ਹੁੰਦੀ ਹੈ ਨੀਚੇ ਤੱਕ ਉਹਦੇ ਉਹੀ ਸਰਕਾਰ ਬਰਕਰਾਰ ਕਰਦੀ ਹੈ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਇਹ ਕਾਉਂਸਲਰ ਪਹਿਲਾਂ ਹੀ ਪਲੈਨਿੰਗ ਦੇ ਵਿੱਚ ਚੱਲ ਪਏ ਵੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਹਿਣ ਕਿ ਆਮ ਆਦਮੀ ਪਾਰਟੀ ਤੋਂ ਸਿੱਧਾ ਭਾਜਪਾ ਦੇ ਵਿੱਚ ਚਲੇ ਗਏ। ਕਹਿੰਦੇ ਥੋੜਾ ਜਿਹਾ ਰੂਟ ਲੰਬਾ ਕਰ ਲੈਂਦੇ ਆ, ਆਮ ਆਦਮੀ ਪਾਰਟੀ ਚੋਂ ਨਿਕਲਦੇ ਆ, ਨਵੀਂ ਬਣਾਉਣੇ ਆ ਇੰਦਰਪ੍ਰਸਥ ਵਿਕਾਸ ਪਾਰਟੀ, ਫਿਰ ਉੱਥੋਂ ਟਰਨ ਮਾਰਾਂਗੇ, ਕਹਿੰਦੇ ਫਿਰ ਭਾਜਪਾ ਦਾ ਰੁਖ ਕਰਾਂਗੇ ਜਾਂ ਫਿਰ ਹੋ ਸਕਦਾ ਕਿਸੇ ਹੋਰ ਪਾਰਟੀ ਦਾ। ਸੋ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਹੇਮਚੰਦਰ ਗੋਇਲ ਨੇ ਜਿਹੜੀ ਉਹਨਾਂ ਦੀ ਅਗਵਾਈ 'ਚ ਤੀਜਾ ਮੋਰਚਾ ਬਣਿਆ, ਮੁਕੇਸ਼ ਗੋਇਲ ਨਵੇਂ ਪ੍ਰਧਾਨ ਬਣਾ ਦਿੱਤੇ ਗਏ ਨੇ। ਹਿਮਾਨੀ ਜੈਨ ਹੈ, ਉਹਨਾਂ ਨੇ ਬੜਾ ਹੈਰਾਨੀਜਨਕ ਜਿਹਾ ਇਹਦੇ ਉੱਪਰ ਵਜ੍ਹਾ ਦੱਸੀ ਹੈ, ਕਹਿੰਦੇ ਢਾਈ ਸਾਲਾਂ ਦੇ ਦੌਰਾਨ ਨਗਰ ਨਿਗਮ ਦਾ ਕੋਈ ਵੀ ਕੰਮ ਜਿਹੜਾ ਵਿਕਾਸ ਦਾ ਉਹ ਢੰਗ ਨਾਲ ਨਹੀਂ ਹੋਇਆ। ਹੁਣ ਸਵਾਲ ਇਹ ਹੈ ਕਿ ਢਾਈ ਸਾਲ ਦੇ ਵਿੱਚ ਤਾਂ ਸਰਕਾਰ ਹੋਰ ਸੀ, ਹੁਣ ਤਾਂ ਸਰਕਾਰ ਬਦਲ ਗਈ, ਹੁਣ ਤੁਸੀਂ ਕਿਹੜੀ ਵਿਰੋਧਤਾ ਦੇ ਵਿੱਚ ਅਸਤੀਫਾ ਦੇ ਰਹੇ ਹੋ? ਹੁਣ ਤਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਜੇ ਤੁਸੀਂ ਕਹਿੰਦੇ ਹੋ ਆਪਣੀ ਸਰਕਾਰ ਦੀ ਬਗਾਵਤ ਕਰਕੇ ਕਾਉਂਸਲਰ ਬਣੇ ਰਹੋ, ਤੁਸੀਂ ਆਪਣੀ ਸਰਕਾਰ ਦੀ ਬਗਾਵਤ ਕਰਕੇ ਬੀਜੇਪੀ ਦੇ ਨਾਲ ਅੰਦਰ ਖਾਤੇ ਰਲ ਕੇ ਤੁਸੀਂ ਕੰਮ ਕਰਾ ਲਓ, ਜੇ ਤੁਸੀਂ ਵਾਕਈ ਇੱਛੁਕ ਹੋ, ਜੇ ਤੁਸੀਂ ਚਾਹੁੰਦੇ ਹੋ ਵੀ ਕੰਮ ਹੀ ਹੋਣ, ਤਾਂ ਤਰੀਕਾ ਤਾਂ ਇਹ ਵੀ ਹੈ। ਪਰ ਗੱਲ ਇਹ ਹੈ ਕਿ ਹੁਣ ਫੇਰ ਕਿਤੇ ਨਾ ਕਿਤੇ ਰੌਲਾ ਤਾਂ ਅਹੁਦਿਆਂ ਦਾ। ਹੁਣ ਕਹਿੰਦੇ ਪੰਦਰਾਂ ਕਾਉਂਸਲਰ ਅਸਤੀਫਾ ਕੁੱਲ ਦੇ ਚੁੱਕੇ ਨੇ, ਤੇਰਾਂ ਨੇ ਹੁਣ ਦਿੱਤਾ, ਦੋ ਨੇ ਪਹਿਲਾਂ, ਤੇ ਕਿਤੇ ਨਾ ਕਿਤੇ ਸ਼ਮੂਲੀਅਤ ਦੀ ਆਸ਼ੰਕਾ ਜਿਹੜੀ ਉਹ ਜਤਾਈ ਜਾ ਰਹੀ ਹੈ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਪੰਜਾਬ ਸਰਕਾਰ ਦੇ ਜਹਾਜ਼ ਨੂੰ ਲੈ ਕੇ, ਜਿੱਥੇ ਪੀਲਾ ਰੰਗ ਆ ਉਹਦਾ ਕਾਫੀ ਚਰਚਾ ਦੇ ਵਿੱਚ ਆ ਗਿਆ ਤੇ ਵਿਰੋਧੀ ਲਗਾਤਾਰ ਹੁਣ ਸਵਾਲ ਖੜੇ ਕਰ ਰਹੇ ਨੇ ਵੀ ਜਿਹੜਾ ਪੀਲਾ ਰੰਗ ਹੈ ਤੇ ਜਹਾਜ਼ ਦਾ ਹੈ ਤੇ ਕੇਜਰੀਵਾਲ ਨੇ ਇਹਨੂੰ ਟੈਕਸੀ ਬਣਾਇਆ ਹੈ ਜੀ।
ਦੇਖੋ, ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਬਣੀ ਹੈ, ਉਦੋਂ ਤੋਂ ਹੀ ਲਗਾਤਾਰ ਸਵਾਲ ਉੱਠ ਰਹੇ ਨੇ। ਕਹਿੰਦੇ ਕਿ ਦਿੱਲੀ ਵਾਲੇ ਬਹੁਤ ਵਰਤੋਂ ਕਰਦੇ ਆ ਕਹਿੰਦੇ ਪੰਜਾਬ ਦੇ ਸਾਧਨਾਂ ਦੀ, ਸ਼ੱਕ ਵੀ ਕੋਈ ਨਹੀਂ। ਹੁਣ ਇੱਕ ਯੈਲੋ ਤੇ ਬਲੂ ਕਲਰ ਦਾ ਜਿਹੜਾ ਜਹਾਜ਼ ਹੈ, ਕਹਿੰਦੇ ਅੱਖਾਂ 'ਚ ਵੀ ਬੜਾ ਚੁੱਭਦਾ, ਪਤਾ ਲੱਗ ਜਾਂਦਾ, ਦੂਰੋਂ ਹੀ ਆਉਂਦਾ। ਸੋ ਪਿਛਲੇ ਕੁਝ ਸਮੇਂ ਤੋਂ ਦਿੱਲੀ ਦੇ ਸਾਰੇ ਲੀਡਰ, ਅਰਵਿੰਦ ਕੇਜਰੀਵਾਲ ਵੀ ਤੇ ਨਾਲ ਮਨੀਸ਼ ਸਿਸੋਦੀਆ ਹੋਰ ਵੀ ਬੜੇ ਪੰਜਾਬ ਦੇ ਵਿੱਚ ਡੇਰੇ ਲਾਏ ਹੋਏ ਨੇ ਉਹਨਾਂ ਨੇ, ਤੇ ਫਿਰ ਪੰਜਾਬ 'ਚ ਜਦੋਂ ਡੇਰੇ ਨੇ ਤਾਂ ਪੰਜਾਬ ਦੇ ਸਾਧਨਾਂ ਦੀ ਵੀ ਖੁੱਲ੍ਹ ਕੇ ਵਰਤੋਂ ਹੋ ਰਹੀ ਹੈ। ਸੋ ਅਜਿਹੇ ਦੇ ਵਿੱਚ ਸਵਾਤੀ ਮਾਲੀਵਾਲ ਜਿਹੜੇ ਕਿ ਆਪਦੇ ਹੀ ਪਾਰਟੀ ਦੇ ਬਗਾਵਤ ਦੇ ਖਿਲਾਫ ਖੜੇ ਨੇ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਕਾਫੀ ਬਗਾਵਤ ਪਾਰਟੀ 'ਚ ਕੀਤੀ, ਹੁਣ ਵੀ ਉਹਨਾਂ ਨੇ ਸਵਾਲ ਚੁੱਕੇ ਹੈ। ਕਹਿੰਦੇ ਕਿਤੇ ਕੇਜਰੀਵਾਲ ਉਹਨਾਂ ਨੂੰ ਭੁਲੇਖਾ ਤਾਂ ਨਹੀਂ ਪੈ ਗਿਆ ਕਿ ਇਹ ਟੈਕਸੀ ਹੈ? ਕਹਿੰਦੇ ਟੈਕਸੀ ਨਹੀਂ ਹੈ ਯੈਲੋ ਕਲਰ ਦੀ, ਇਹ ਜਹਾਜ਼ ਹੈ। ਕਹਿੰਦੇ ਚਲੋ ਜੇ ਟੈਕਸੀ ਵੀ ਸਮਝ ਲਿਆ, ਕਹਿੰਦੇ ਫਿਰ ਕਿਰਾਇਆ ਦਿੱਤਾ ਉਹਨਾਂ ਨੇ? ਸੋ ਸਵਾਲ ਤਾਂ ਇਹ ਵੀ ਵੱਡਾ ਹੈ ਕਿ ਕਿਸ ਤਰ੍ਹਾਂ ਪੰਜਾਬ ਦੇ ਸਾਧਨਾਂ ਦੀ ਲਗਾਤਾਰ ਦੁਰਵਰਤੋਂ ਹੋ ਰਹੀ ਹੈ। ਸੀਐਮ ਮਾਨ ਜੇ ਨਾਲ ਨੇ, ਉਹ ਜਾ ਰਹੇ ਨੇ ਕਿਤੇ, ਕੋਈ ਇਤਰਾਜ਼ ਨਹੀਂ ਉਸ ਚੀਜ਼ 'ਚ, ਉਹਨਾਂ ਦਾ ਹੱਕ ਹੈ, ਉਹ ਵਰਤ ਸਕਦੇ ਨੇ। ਪਰ ਸੀਐਮ ਮਾਨ ਵਰਤ ਸਕਦੇ ਨੇ, ਨਾਲ ਨਾਲ ਉਹਨਾਂ ਦੀ ਪਾਰਟੀ ਦਾ ਹਰ ਆਗੂ ਉਹਨੂੰ ਨਹੀਂ ਵਰਤ ਸਕਦਾ। ਇਹਦੇ ਨਾਲ ਪੰਜਾਬ ਦਾ ਨੁਕਸਾਨ ਹੋ ਰਿਹਾ ਹੈ, ਖੜੇ ਜਹਾਜ਼ ਦਾ ਵੀ ਖਰਚਾ ਪੈ ਰਿਹਾ ਹੈ, ਚੱਲਦੇ ਜਹਾਜ਼ ਦਾ ਵੀ ਖਰਚਾ ਜਿਹੜਾ ਉਹ ਪੰਜਾਬ ਸਰਕਾਰ ਨੂੰ ਪੈ ਰਿਹਾ ਹੈ। ਪੈ ਕਿਹਦੇ ਕਰਕੇ ਰਿਹਾ? ਦਿੱਲੀ ਦੇ ਲੀਡਰਾਂ ਕਰਕੇ। ਤੇ ਪੈ ਕਿਹਨੂੰ ਰਿਹਾ? ਪੰਜਾਬ ਦੇ ਲੋਕਾਂ ਨੂੰ। ਸੋ ਸੋਚਣਾ ਚਾਹੀਦਾ ਥੋੜਾ ਜਿਹਾ ਜੀ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਸਿੱਧੂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
Thank you very much Balwinder.
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਤੇ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।